ਜਦ ਤੁਸੀਂ 15, 14, 15 ਸਾਲ ਦੇ ਹੁੰਦੇ ਹੋ ਨਾ, ਤੁਹਾਨੂੰ ਬੜੀ ਵਾਰੀ ਇਹ ਲੱਗਦਾ ਹੈ ਕਿ ਯਾਰ, ਮੇਰੇ ਕੋਲ ਬੜੇ ਸਾਰੇ ਆਈਡੀਆਜ਼ ਹੈ, ਮੈਂ ਬਹੁਤ ਕੁਝ ਕਰਨਾ ਚਾਹੁੰਦਾ। ਪਰ ਸਮਾਜ ਤੁਹਾਨੂੰ ਨਾ ਕਹਿੰਦਾ, ਤੂੰ ਹਲੇ ਬੜਾ ਛੋਟਾ ਹੈ। ਕਿ ਸਾਡੇ ਪੰਜਾਬ ਦੀ ਕਿੱਡੀ ਆਇਰਨੀ ਹੈ, ਕਿੱਡੇ ਅਸੀਂ ਦੋਗਲੇ ਹਾਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਭਗਤ ਸਿੰਘ ਸਾਡਾ youth ਆਈਕਨ ਹੈ, ਇੱਕ ਪਾਸੇ ਅਸੀਂ ਕਹਿੰਦੇ ਹਾਂ ਸਾਹਿਬਜ਼ਾਦੇ ਸਾਡੇ youth ਆਈਕਨ ਹੈ। 7 ਸਾਲ ਦੇ ਬਾਬਾ ਫਤਿਹ ਸਿੰਘ ਜੀ ਨੂੰ ਕਹਿੰਦੇ ਆ youth ਆਈਕਨ ਹੈ ਤੇ 20 ਸਾਲ ਦੇ ਨੌਜਵਾਨ ਨੂੰ ਕਹਿੰਦੇ ਆ ਤੂੰ ਹਲੇ ਛੋਟਾ ਬਾਲ ਹੈ, ਹਲੇ ਤੂੰ ਸੁਣ। ਜਵਾਕ ਸਾਨੂੰ ਆਪਣਾ ਜਵਾਕ ਹੀ ਲੱਗਦਾ ਰਹਿੰਦਾ ਹੈ। ਉਹਨੂੰ ਅਸੀਂ ਕਹਿੰਦੇ ਤੂੰ ਟਿਊਸ਼ਨਾਂ ਤੇ ਜਾ, ਤੂੰ ਕੁਛ ਨਾ ਕਰ, ਤੂੰ ਘਰ ਦੇ ਕੰਮ ਕਰ, ਤੂੰ ਸਿਰਫ ਇਹਦੇ ਤੇ ਹੀ ਰਹਿ, ਤੂੰ ਕੋਈ ਆਈਡੀਆ ਨਾ ਲੈ ਕੇ ਆ ਸਮਾਜ ਲਈ। Youth ਸਾਡੇ ਦੇਸ਼ ਦਾ ਭਵਿੱਖ ਹੈ। Youth is the present of this country, not the future. Youth has to run this country, youth has to run the state.
ਕੀ ਲੱਗਦਾ ਹੈ, ਅੱਜ ਦਾ youth ਸਹੀ ਡਾਇਰੈਕਸ਼ਨ 'ਚ ਜਾ ਰਿਹਾ ਹੈ?
Youth ਨਾ ਡਾਇਰੈਕਸ਼ਨ ਬਣਾਉਂਦਾ ਹੈ ਹੌਲੀ ਹੌਲੀ। ਨੌਜਵਾਨ ਇੱਕ ਬੱਚਾ ਜਦ ਹੁੰਦਾ ਹੈ ਨਾ 17 18 ਸਾਲ ਦਾ, ਉਹ ਭਟਕਦਾ ਭਟਕਦਾ ਕਿਤੇ ਪਹੁੰਚਦਾ ਹੈ। ਬਸ਼ਰਤੇ ਤੁਹਾਨੂੰ ਮੰਨ ਲਓ ਮੈਂ ਇੱਕ ਇਸ ਕਮਰੇ 'ਚ ਲੈ ਕੇ ਆਵਾਂ, ਇਹ ਕਮਰੇ 'ਚ ਪੂਰਾ ਹਨੇਰਾ ਹੋਏ ਤੇ ਬੱਚਾ ਹੱਥ ਪੈਰ ਮਾਰੇਗਾ। ਆਪਾਂ ਜਦ ਅੰਦਰ ਵੜਦੇ ਹਾਂ, ਆਪਾਂ ਹੱਥ ਪੈਰ ਮਾਰਦੇ ਹਾਂ, ਸਾਰੇ ਬਟਨਾਂ ਨੂੰ ਹੱਥ ਲਾਉਂਦੇ ਹਾਂ, ਕਿਸੇ ਇੱਕ ਬਟਨ ਨਾਲ ਬਲਬ ਜਗ ਜਾਂਦਾ। Youth ਉਹ ਬਲਬ ਦੀ ਤਲਾਸ਼ ਕਰਦਾ ਹੈ, ਕਿਹੜੀ ਓਪਰਚੁਨਿਟੀ ਨਾਲ ਬਲਬ ਜਗਣਾ ਹੈ। ਪਰ ਪ੍ਰੋਬਲਮ ਇਹ ਹੈਗੀ ਹੈ, ਅਸੀਂ ਜਵਾਕ ਨੂੰ ਹਨੇਰੇ ਵਾਲੇ ਕਮਰੇ ਦੇ ਵਿੱਚ ਵੜਨ ਹੀ ਨਹੀਂ ਦਿੰਦੇ। ਪੰਜਾਬ ਬਹੁਤ ਸੇਫ ਸਟੇਟ ਹੈ। ਕੰਪੇਅਰ ਕਰਕੇ ਵੇਖੋ ਬਾਕੀ ਸਟੇਟਾਂ ਨਾਲ ਪੰਜਾਬ ਨੂੰ। ਪੰਜਾਬ ਦਿੱਲੀ ਨਾਲ ਕੰਪੇਅਰ ਕਰਕੇ ਦੇਖੋ, ਬੰਬੇ ਨਾਲ ਕੰਪੇਅਰ ਕਰਕੇ ਦੇਖੋ, ਯੂਪੀ ਨਾਲ ਕੰਪੇਅਰ ਕਰਕੇ ਦੇਖੋ। ਅਸੀਂ ਨਾ ਪੰਜਾਬ ਨੂੰ ਇੱਕ ਹਊਆ ਜਿਹਾ ਬਣਾਤਾ ਵੀ ਹਾਏ ਬੜਾ ਮਾੜਾ, ਬੜਾ ਮਾੜਾ, ਬੜਾ ਮਾੜਾ, ਕੁਛ ਹੈ ਨਹੀਂ। ਇਹ ਬਣਾਇਆ ਤਾਕਤਾਂ ਨੇ, ਕੁਝ ਲੋਕਾਂ ਨੇ ਮਿਲ ਕੇ। ਜੇ ਅਸੀਂ ਅਮਰੀਕਾ ਗਏ ਹਾਂ, ਉੱਥੇ ਤਾਂ ਗਨ ਲਾਜ਼ ਹੀ ਹੈ ਨਹੀਂ। ਹਰ ਚੌਥਾ ਬੰਦਾ ਬੰਦੂਕ ਲੈ ਕੇ ਸੜਕ ਤੇ ਤੁਹਾਨੂੰ ਮੱਗ ਕਰਨ ਲਈ ਖੜਾ ਹੈ। ਹਰ ਚੌਥਾ ਬੰਦਾ ਬੰਦੂਕ ਲੈ ਕੇ ਕਹਿੰਦਾ, ਲਿਆ ਜਿਹੜੇ ਤੇਰੇ ਕੋਲ ਪੈਸੇ, ਵਾਪਸ ਕਰ। ਸੜਕਾਂ ਤੇ ਗਨ ਲਾਜ਼ ਨਹੀਂ ਹੈ, ਰੇਪਸ ਹੋ ਰਹੇ ਹੈ।
ਗਨ ਦੀ ਤਾਂ ਹੁਣੇ ਅਬ ਮੈਂ ਗੱਲ ਕਰਾਂ, ਪਿੱਛੇ ਜਲੰਧਰ, ਅੰਮ੍ਰਿਤਸਰ ਦੀ ਗੱਲ ਕਰਾਂ ਤੇ ਅੰਦਰ ਵੀ ਘਰ ਦੇ ਅੰਦਰ ਵੜ ਕੇ ਅੰਦਰ ਕਿਸੇ ਨੇ ਗੋਲੀਆਂ ਚਲਾਈਆਂ ਪਰਿਵਾਰ ਦੇ ਉੱਤੇ।
ਅੰਮ੍ਰਿਤਸਰ ਦੇ ਵਿੱਚ ਘਰ ਦੇ ਵਿੱਚ ਵੜ ਕੇ, ਬਿਲਕੁਲ ਜੀ। ਪਰ ਕਿੰਨੀ ਰੈਗੂਲਰ ਹੈ? ਮੈਂ ਤੁਹਾਨੂੰ ਇਹ ਸਵਾਲ ਕਰਦਾ, ਪੰਜਾਬ 'ਚ ਸਾਨੂੰ ਇਹ ਸ਼ੌਕਿੰਗ ਲੱਗਦਾ ਨਾ, ਪੰਜਾਬ 'ਚ ਇਦਾਂ ਦੀ ਖਬਰ ਆਉਂਦੀ ਹੈ, ਤੁਸੀਂ ਸ਼ੌਕ ਹੁੰਦੇ ਹੋ ਨਾ। ਯੂਪੀ 'ਚ ਹਰ ਰੋਜ਼ ਹੈ। ਪੰਜਾਬ 'ਚ ਅੱਜ ਅਸੀਂ ਕਹਿੰਦੇ ਹਾਂ ਕੁਝ ਨਹੀਂ ਬਚਿਆ, ਪੰਜਾਬ ਖਤਮ ਹੋ ਗਿਆ। ਪੰਜਾਬ ਦੇ ਹਾਲਾਤ ਅੱਜ ਜ਼ਿਆਦਾ ਮਾੜੇ ਆ ਕਿ 47 'ਚ ਜ਼ਿਆਦਾ ਮਾੜੇ ਸੀ? 47 'ਚ ਸਾਡੇ ਦਾਦੇ ਉੱਜੜ ਕੇ ਆਏ ਪਾਕਿਸਤਾਨ ਤੋਂ ਤੇ ਰਿਫਿਊਜੀ ਕੈਂਪਾਂ 'ਚ ਰਹਿੰਦੇ ਸੀ। ਉਦੋਂ ਜ਼ਿਆਦਾ ਬੱਚਾ ਸੇਫ ਸੀ ਕਿ ਅੱਜ ਜ਼ਿਆਦਾ ਬੱਚਾ ਸੇਫ ਹੈ? ਖੇਤੀ ਕਰਨ ਲਈ ਜ਼ਮੀਨ ਹੋਣੀ ਤਾਂ ਬੜੀ ਦੂਰ ਦੀ ਗੱਲ ਹੈ, ਸਿਰ ਤੇ ਛੱਤ ਹੀ ਨਹੀਂ ਸੀ। ਉੱਥੋਂ
ਉਹ ਜ਼ਮਾਨਾ ਮਿਹਨਤੀ ਸੀਗਾ।
ਉਹ ਨਹੀਂ, ਕੁਝ ਵੀ ਨਹੀਂ ਸੀ ਉਦੋਂ। ਗੁਰੂ ਤੇ ਭਰੋਸਾ ਸੀ, ਜਿੱਥੇ ਜਾਵਾਂਗੇ ਆਪਣੇ ਆਪ ਨੂੰ ਬਣਾ ਲਾਂਗੇ। ਉਸ ਵੇਲੇ ਅਸੀਂ ਬਣਾਇਆ, ਗ੍ਰੀਨ ਰੈਵੋਲੂਸ਼ਨ ਆਈ, ਅਸੀਂ ਸਾਰਿਆਂ ਨੇ ਮਿਲ ਕੇ ਸਭ ਨੂੰ ਖੜਾ ਕੀਤਾ, ਇੱਕ ਦੂਜੇ ਨੂੰ ਖੜਾ ਕੀਤਾ, ਦੇਸ਼ ਨੂੰ ਖੜਾ ਕੀਤਾ, ਪੰਜਾਬ ਨੂੰ ਖੜਾ ਕੀਤਾ। ਪੂਰੀ ਦੁਨੀਆ ਦੇ ਸਭ ਤੋਂ ਵੱਡੇ ਵੀਟ ਗ੍ਰੇਨ ਦੇ ਐਕਸਪੋਰਟਰ ਬਣੇ ਅਸੀਂ। ਪੰਜਾਬ ਦੇ ਵਿੱਚ ਓਪਰਚੁਨਿਟੀ ਉਦੋਂ ਜ਼ਿਆਦਾ ਸੀ ਕਿ ਅੱਜ ਜ਼ਿਆਦਾ ਹੈ? ਅੱਜ ਜ਼ਿਆਦਾ ਹੈ। ਜਜ਼ਬਾ ਉਦੋਂ ਜ਼ਿਆਦਾ ਸੀ ਕਿ ਅੱਜ ਜ਼ਿਆਦਾ ਹੈ? ਜਜ਼ਬਾ ਉਦੋਂ ਜ਼ਿਆਦਾ। ਜੇ ਕੈਨੇਡਾ ਜਾ ਕੇ ਜ਼ੀਰੋ ਤੋਂ ਸ਼ੁਰੂ ਕਰਕੇ ਅੱਜ ਅਸੀਂ 65% ਕੈਨੇਡਾ ਦਾ ਟਰਾਂਸਪੋਰਟ ਓਨ ਕਰਦੇ ਹਾਂ, ਮਿਹਨਤਾਂ ਤੇ ਕੀਤਾ ਨਾ ਆਪਣੀਆਂ, ਜਜ਼ਬੇ ਨਾਲ ਕੀਤਾ ਨਾ, ਉਹ ਜਜ਼ਬਾ ਇੱਥੇ ਲੈ ਆਓ। ਜੋ 80s ਤੋਂ 90s ਦੇ ਵਿੱਚ ਹਾਲਾਤ ਸਰਕਾਰਾਂ ਨੇ ਇੱਥੇ ਬਣਾਏ, ਉਸ ਵੇਲੇ ਸਾਡੇ youth ਨੂੰ ਡਿਸਅਪੀਅਰ ਕੀਤਾ ਜਾ ਰਿਹਾ। ਸਾਡੇ youth ਨੂੰ 25,000 ਮੁੰਡਾ ਸਾਡਾ ਗਾਇਬ ਕਰਤਾ ਤੇ ਉਸ ਵੇਲੇ ਕਿਸੇ ਨਾ ਕਿਤੇ ਬੱਚੇ ਦਾ ਬਾਹਰ ਜਾਣਾ ਵੀ ਜ਼ਰੂਰੀ ਸੀ।
ਸਾਰਾ youth ਦਾ ਫੋਕਸ ਜਿਹੜਾ ਹੈ ਅੱਜ ਦੇ ਟਾਈਮ ਤੇ ਕੈਨੇਡਾ ਜਾਣ 'ਚ ਲੱਗਿਆ ਹੋਇਆ ਹੈ। ਜੇ ਸਾਰਾ ਹੀ youth ਕੈਨੇਡਾ ਚਲਾ ਜਾਏਗਾ, ਫਿਰ ਆਪਣੇ ਪੰਜਾਬ ਦਾ ਕੀ ਬਣੇਗਾ?
ਪੰਜਾਬੀ ਨਾ ਜਿੱਧਰ ਲੱਗ ਗਏ gaurav, ਫਿਰ ਲੱਗ ਹੀ ਗਏ। ਮੈਂ ਕਹਿੰਦਾ ਜੇ ਦੇਸ਼ ਨੂੰ ਸ਼ਹੀਦੀਆਂ ਦੇ ਕੇ ਆਜ਼ਾਦ ਕਰਾਉਣ ਲੱਗ ਗਏ ਤਾਂ ਲੱਗ ਹੀ ਗਏ, ਕਰਾ ਕੇ ਹੀ ਹਟੇ। ਫਿਰ ਜੇ ਬਾਹਰ ਨੂੰ ਭੱਜਣ ਲੱਗ ਗਏ ਤਾਂ ਲੱਗ ਹੀ ਗਏ। ਹੁਣ ਜੇ ਖੜ ਗਏ ਤਾਂ ਖੜ ਹੀ ਗਏ। ਹੁਣ ਪਿਛਲੇ 2 ਸਾਲ ਦੇ ਵਿੱਚ ਜਿੰਨਾ ਬੱਚਾ ਵਾਪਸ ਆ ਰਿਹਾ ਤੇ ਜਿੰਨਾ ਰੁਕ ਰਿਹਾ, ਜਿਹੜੇ ਕਾਲਜਾਂ ਦੇ ਵਿੱਚ ਅੱਜ ਤੋਂ 2 ਸਾਲ ਪਹਿਲੇ ਸੀਟਾਂ ਖਾਲੀ ਪਈਆਂ ਰਹਿੰਦੀਆਂ ਸੀ ਜੀਐਨਈ ਵਰਗੀਆਂ 'ਚ, ਇਸ ਸਾਲ ਵੇਟਿੰਗ ਲਿਸਟ ਸੀ। ਉਹ ਦਿਲਜੀਤ ਦੋਸਾਂਝ ਦਾ ਗੀਤ ਹੈ ਨਾ, ਗੁਰੂ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ। ਪੰਜਾਬ ਨੇ ਆਬਾਦ ਹੀ ਰਹਿਣਾ ਹੈ, ਇਹ ਸਾਰੀ ਜ਼ਿੰਦਗੀ ਆਬਾਦ ਹੀ ਰਹੇਗਾ, ਇਹਨੂੰ ਕੁਝ ਨਹੀਂ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਨਵਨੀਤ ਕੌਰ ਤੇ ਅੱਜ ਮੇਰੇ ਨਾਲ ਮੌਜੂਦ ਨੇ gauravdeep singh ਜੀ। ਆਓ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ youth ਦੇ ਲਈ ਕੁਝ ਸਵਾਲ ਤੇ youth ਦੇ ਲਈ ਉਹ ਕਿਵੇਂ ਇਨਸਪੀਰੇਸ਼ਨ ਬਣੀ ਹੈ, ਆਓ ਪੁੱਛਦੇ ਹਾਂ। Gaurav ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gaurav ਜੀ, ਤੁਸੀਂ ਥੋੜਾ ਆਪਣੇ ਆਪ ਨੂੰ ਇੰਟਰੋਡਿਊਸ ਕਰਾਓ ਪਹਿਲੇ।
ਮੇਰੀ ਇੰਟਰੋਡਕਸ਼ਨ ਇਹੀ ਹੈ ਜੀ, ਮੈਂ gauravdeep singh ਹਾਂ।
ਜੀ।
ਪਿਛਲੇ 12-15 ਸਾਲ ਤੋਂ ਇੱਕੋ ਹੀ ਮਕਸਦ ਤੇ ਲੱਗਿਆ ਹੋਇਆ ਕਿ ਪੰਜਾਬ ਦੀ ਜਵਾਨੀ, ਪੰਜਾਬ ਦਾ youth ਆਪਣੀ ਜ਼ਿੰਦਗੀ ਵਧੀਆ ਕਿਵੇਂ ਜੀ ਸਕਦਾ ਹੈ, ਕਿਉਂਕਿ ਮੈਨੂੰ ਇਹ ਲੱਗਦਾ ਕਿ ਹਰ ਪੰਜਾਬੀ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇੰਨਾ ਕੁ ਕਮਾਲ ਦਾ ਬਣਾਇਆ ਹੈ, ਇਸ ਧਰਤੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਇੰਨਾ ਕੁਝ ਦਿੱਤਾ ਹੈ, ਸਾਡੇ ਸ਼ਹੀਦਾਂ ਨੇ ਇੰਨਾ ਕੁਝ ਦਿੱਤਾ ਹੈ, ਭਗਤ ਸਿੰਘ ਹੁਣਾਂ ਨੇ ਇੰਨਾ ਕੁਝ ਦਿੱਤਾ ਹੈ ਕਿ ਇਸ ਧਰਤੀ ਦੇ ਨਾਲ ਪੋਟੈਂਸ਼ੀਅਲ ਬੜੀ ਜ਼ਿਆਦਾ ਹੈ ਤੇ ਉਸ ਪੋਟੈਂਸ਼ੀਅਲ ਨੂੰ ਫੁੱਲੀ ਐਕਸਪਲੋਰ ਕਰਨ ਤੇ ਲੱਗੇ ਹੋਏ ਆ। Initiators of change organisation run ਕਰਦਾ ਮੈਂ ਤੇ ਇਹਦੇ ਨਾਲ ਨਾਲ ਹੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਵਿੱਚ ਸੇਵਾ ਨਿਭਾ ਰਿਹਾ। ਮਕਸਦ ਇਹੋ ਹੀ ਹੈ ਜੀ ਕਿ ਪੰਜਾਬ ਦੀ ਜਵਾਨੀ ਸਵਰ ਜਾਏ ਤੇ ਮੈਂ ਆਪਣੀ ਜ਼ਿੰਦਗੀ ਪੰਜਾਬ ਦੀ ਜਵਾਨੀ ਦੇ ਨਾਮ ਕਰਕੇ ਚੱਲਿਆ ਹੋਇਆ।
ਤੇ Gaurav ਜੀ, ਕਿਸ ਏਜ ਦੇ ਨਾਲ ਤੁਸੀਂ ਇਹ ਪੂਰਾ ਜਿਹੜਾ ਤੁਹਾਡਾ ਆਈਡੀਆ ਸੀਗਾ youth ਨੂੰ ਇਨਸਪਾਇਰ ਕਰਨ ਲਈ, when did you started this?
ਮੈਂ ਸ਼ੁਰੂ ਕੀਤਾ ਸੀ when I was 15 16 ਜੀ, ਹਲੇ ਮੈਂ 28 ਸਾਲ ਦਾ ਤੇ ਹੁਣ 12 13 ਸਾਲ, 13 ਸਾਲ ਹੋ ਗਏ।
Oh wow, that's quite young.
ਜਦ ਮੈਂ ਆਪ 15 ਦਾ ਸੀ ਉਦੋਂ ਮੈਨੂੰ ਲੱਗਿਆ ਕਿ, ਐਂਡ ਮਕਸਦ ਵੀ ਇਹੀ ਸੀਗਾ ਕਿ ਜਿਹੜੀ ਇਹ ਆਈਡੀਆ ਆਉਂਦਾ ਕਿ ਕਿਉਂ ਕਰਨਾ, ਇੱਥੋਂ ਹੀ ਆਉਂਦਾ ਕਿ ਜਦ ਤੁਸੀਂ 15 14 15 ਸਾਲ ਦੇ ਹੁੰਦੇ ਹੋ ਨਾ, ਤੁਹਾਨੂੰ ਬੜੀ ਵਾਰੀ ਇਹ ਲੱਗਦਾ ਕਿ ਯਾਰ ਮੇਰੇ ਕੋਲ ਬੜੇ ਸਾਰੇ ਆਈਡੀਆਜ਼ ਹੈ, ਮੈਂ ਬਹੁਤ ਕੁਝ ਕਰਨਾ ਚਾਹੁੰਦਾ, ਪਰ ਸਮਾਜ ਤੁਹਾਨੂੰ ਨਾ ਕਹਿੰਦਾ ਤੂੰ ਹਲੇ ਬੜਾ ਛੋਟਾ ਹੈ, ਤੂੰ ਹਲੇ ਬਹੁਤ ਛੋਟਾ ਹੈ। ਤੇ ਮੈਂ ਹਮੇਸ਼ਾ ਹੱਸਦਾ ਹੁੰਨਾ ਕਿ ਸਾਡੇ ਪੰਜਾਬ ਦੀ ਕਿੱਡੀ ਆਇਰਨੀ ਹੈ, ਕਿੱਡੇ ਅਸੀਂ ਦੋਗਲੇ ਹਾਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਭਗਤ ਸਿੰਘ ਸਾਡਾ youth ਆਈਕਨ ਹੈ, ਇੱਕ ਪਾਸੇ ਅਸੀਂ ਕਹਿੰਦੇ ਹਾਂ ਸਾਹਿਬਜ਼ਾਦੇ ਸਾਡੇ youth ਆਈਕਨ ਹੈ।
ਬਿਲਕੁਲ।
7 ਸਾਲ ਦੇ ਬਾਬਾ ਫਤਿਹ ਸਿੰਘ ਜੀ ਨੂੰ ਕਹਿੰਦੇ ਆ youth ਆਈਕਨ ਹੈ ਤੇ 20 ਸਾਲ ਦੇ ਨੌਜਵਾਨ ਨੂੰ ਕਹਿੰਦੇ ਆ ਤੂੰ ਹਲੇ ਛੋਟਾ ਬਾਲ ਹੈ, ਹਲੇ ਤੂੰ ਸੁਣ, ਹਲੇ ਤੂੰ ਅੱਗੇ ਨਾ ਆ, ਹਲੇ ਬੇਟੇ ਤੂੰ ਬੱਚਾ ਹੈ। 20 ਸਾਲ ਦਾ ਜਵਾਕ ਸਾਨੂੰ ਆਪਣਾ ਜਵਾਕ ਹੀ ਲੱਗਦਾ ਰਹਿੰਦਾ ਹੈ। ਉਹਨੂੰ ਅਸੀਂ ਕਹਿੰਦੇ ਤੂੰ ਟਿਊਸ਼ਨਾਂ ਤੇ ਜਾ, ਤੂੰ ਕੁਛ ਨਾ ਕਰ, ਤੂੰ ਘਰ ਦੇ ਕੰਮ ਕਰ, ਤੂੰ ਸਿਰਫ ਇਹਦੇ ਤੇ ਹੀ ਰਹਿ, ਤੂੰ ਕੋਈ ਆਈਡੀਆ ਨਾ ਲੈ ਕੇ ਆ ਸਮਾਜ ਲਈ। ਤੇ ਕਹਿੰਦੇ ਆ ਤੇ ਭਗਤ ਸਿੰਘ ਤੇਰਾ youth ਆਈਕਨ ਹੈ।
ਤੇ ਗੁਰੂਆਂ ਦੀ ਧਰਤੀ ਤੇ ਹੋਕਰ ਵੀ ਗੁਰੂਆਂ ਤੋਂ ਕੁਝ ਸਿੱਖ ਨਹੀਂ ਪਾਏ।
ਮਤਲਬ ਉਹੀ ਗੱਲ ਹੈ, ਅਸੀਂ ਗੱਲਾਂ ਕਰੀ ਜਾਂਦੇ ਹਾਂ ਵੀ ਭਗਤ ਸਿੰਘ ਦੀਆਂ ਗੱਲਾਂ ਕਰੀ ਜਾਂਦੇ ਹਾਂ, ਸਾਹਿਬਜ਼ਾਦਿਆਂ ਦੀਆਂ ਗੱਲਾਂ ਕਰੀ ਜਾਂਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦੀਆਂ। ਗੁਰੂ ਗੋਬਿੰਦ ਸਿੰਘ ਜੀ 9 ਸਾਲ 10 ਸਾਲ ਦੀ ਉਮਰ 'ਚ ਗੁਰਤਾ ਗੱਦੀ ਤੇ ਵਿਰਾਜਮਾਨ ਹੋ ਗਏ। ਗੱਲਾਂ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੀਆਂ, 9-10 ਸਾਲ ਦੀ ਉਮਰ 'ਚ ਆਪਣੇ ਕੰਮ ਲੱਗ ਗਏ।
ਗੱਲਾਂ ਕਰਦੇ ਹਾਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀਆਂ। ਜੇ ਅਸੀਂ ਦੇਖੀਏ ਨਾ, ਤਾਂ ਸਾਰੇ ਲੋਕ ਜਿਨ੍ਹਾਂ ਨੇ ਵੀ ਪੰਜਾਬ 'ਚ ਕੁਝ ਵੱਡਾ ਕੀਤਾ ਹੈ, ਬੜੀ ਛੋਟੀ ਉਮਰ 'ਚ ਸ਼ੁਰੂ ਕੀਤਾ ਹੋਣਾ ਸਾਰਿਆਂ ਨੇ। ਅਸੀਂ ਅੱਜ ਦੀ ਡੇਟ ਦੇ ਵਿੱਚ 7 ਸਾਲ ਦਾ ਛੱਡੋ, ਇੱਕ 25 ਸਾਲ ਵਾਲੇ ਨੂੰ ਵੀ ਕਹਿੰਦੇ ਆ, ਤੂੰ ਹਲੇ ਬਹੁਤ ਛੋਟਾ, ਚੁੱਪ ਕਰਕੇ ਬਹਿ ਜਾ, ਕੋਈ ਆਈਡੀਆ ਨਹੀਂ ਦੇਣਾ, ਤੂੰ ਹਲੇ ਬਾਹਲਾ ਛੋਟਾ ਹੈ। ਇੱਕ 25 ਸਾਲ ਦਾ ਮੁੰਡਾ ਵੀ ਅੱਜ ਦੀ ਡੇਟ ਦੇ ਵਿੱਚ ਆਪਣੇ ਘਰਦਿਆਂ ਅੱਗੇ ਆਈਡੀਆ ਦੇਣ ਤੋਂ ਡਰਦਾ ਹੈ, ਕਿਉਂਕਿ ਸਾਨੂੰ ਬਹੁਤੀ ਵਾਰੀ ਇਹ ਸੁਣਨ ਨੂੰ ਮਿਲਦਾ ਹੈ, ਹੁਣ ਤੂੰ ਆਈਡੀਆ ਦੇਵੇਂਗਾ, ਹਲੇ ਖੜ ਜਾ, ਤੂੰ ਛੋਟਾ ਬੜਾ ਹੈ। ਤਾਂ ਜਿਹੜੀ ਇਸ ਪ੍ਰੋਬਲਮ ਤੋਂ ਮੈਂ ਬਹੁਤ ਅਨੋਇਡ ਸੀ ਕਿ ਯਾਰ, ਅਸੀਂ youth ਦੀ ਜ਼ਬਾਨ ਸਾਰਿਆਂ ਨੂੰ ਚਾਹੀਦੀ ਹੈ ਨਾਰੇ ਲਾਉਣ ਲਈ, youth ਦੇ ਕਦਮ ਸਾਰਿਆਂ ਨੂੰ ਚਾਹੀਦੇ ਰੈਲੀਆਂ ਤੇ ਜਾਣ ਲਈ, ਪਰ ਜਦ youth ਆਈਡੀਆ ਦੇ ਤਾਂ ਅਸੀਂ ਕਹਿੰਦੇ ਹਾਂ, ਤੁਸੀਂ ਬੱਚੇ ਅਜੇ ਸੁਣੋ, ਤੁਸੀਂ ਹਲੇ ਬਹੁਤ ਛੋਟੇ ਹੋ। ਅਸੀਂ ਕਹਿੰਦੇ ਹਾਂ youth ਸਾਡੇ ਦੇਸ਼ ਦਾ ਭਵਿੱਖ ਹੈ। ਉਹ ਕਾਹਦਾ ਭਵਿੱਖ ਹੈ? Youth ਸਾਡੇ ਦੇਸ਼ ਦਾ ਪ੍ਰੈਜ਼ੈਂਟ ਹੈ। Youth ਭਵਿੱਖ ਕਿਵੇਂ ਹੋ ਗਿਆ? ਅਸੀਂ ਕਹੀ ਜਾਂਦੇ ਹਾਂ, we are the youngest country, youngest country, youngest country, ਤੇ ਨਾਲ ਹੀ ਕਹਿੰਦੇ ਹਾਂ ਦੇਸ਼ ਦਾ ਭਵਿੱਖ youth ਹੈ। ਭਵਿੱਖ ਨਹੀਂ ਹੈ, youth is the present of this country, not the future. Youth has to run this country, youth has to run the state. ਸਾਰਾ ਕੁਝ ਨੌਜਵਾਨੀ ਨੂੰ ਕਰਨਾ ਪੈਣਾ ਹੈ, ਪਰ ਉਹਦੇ ਲਈ ਨੌਜਵਾਨੀ ਨੂੰ ਸਪੇਸ ਦੇਣੀ ਪਏਗੀ ਕਿ ਬੱਚਿਓ, ਤੁਹਾਡਾ ਵੇਲਾ ਹੈ, ਆਓ ਅੱਗੇ ਆਓ, ਕੰਮ ਕਰੋ।
ਸਪੇਸ ਤੇ ਐਕਸੈਪਟੈਂਸ ਦੋਨੋਂ।
ਉਹ ਭਰੋਸਾ ਦੇਣਾ ਪਏਗਾ ਕਿ ਜਵਾਨੋ, ਸਾਨੂੰ ਤੁਹਾਡੇ ਤੇ ਭਰੋਸਾ ਹੈ। ਉਹ ਜ਼ਿੰਦਾਬਾਦ ਜਵਾਨੀ ਸਾਨੂੰ ਕਹਿਣਾ ਨਹੀਂ ਇਕੱਲਾ, ਉਹਨੂੰ ਮੰਨਣਾ ਪਊਗਾ। ਜੇ ਜਵਾਨੀ ਨੂੰ ਜ਼ਿੰਦਾਬਾਦ ਕਰਾਂਗੇ ਤਾਂ ਪੰਜਾਬ ਜ਼ਿੰਦਾਬਾਦ ਹੋਣਾ, ਤਾਂ ਦੇਸ਼ ਜ਼ਿੰਦਾਬਾਦ ਹੋਣਾ। ਸੋ ਇਹ ਆਈਡੀਆ ਸੀ। ਇੱਥੋਂ ਇਸ ਆਈਡੀਆ ਦੇ ਨਾਲ initiatiors of change ਸ਼ੁਰੂ ਕੀਤੀ ਸੀ ਕਿ ਬਦਲਾਵ ਨਾਲ ਲਿਆਉਣ ਵਾਲੇ ਬੜੇ ਲੋਕ ਹੈ, ਸ਼ੁਰੂਆਤ ਕਰਨ ਵਾਲੇ ਬਹੁਤ ਘੱਟ ਹੁੰਦੇ ਆ।
ਘੱਟ।
ਤੇ ਸ਼ੁਰੂਆਤ ਕਰਨ ਵਾਲਾ youth ਹੀ ਹੋਣਾ ਚਾਹੀਦਾ।
What inspired you? ਤੁਹਾਨੂੰ ਕਿਹਨਾਂ ਨੇ ਇਨਸਪਾਇਰ ਕੀਤਾ ਕਿ ਤੁਸੀਂ ਇਹ ਸਭ ਕੁਝ ਕਰੋ ਤੇ youth ਲਈ ਇਨਸਪੀਰੇਸ਼ਨ ਲਈ ਕੁਝ ਇੱਕ ਸੋਰਸ ਬਣੋ?
ਦੇਖੋ ਜੀ, ਹਾਲਾਤ ਇਨਸਪਾਇਰ ਕਰਦੇ ਆ। ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਦੱਸੀ ਕਿ ਮੈਂ ਅਨੋਇਡ ਸੀਗਾ ਕਿ youth ਦੇ ਆਈਡੀਆਜ਼ welcome ਨਹੀਂ ਸੀ ਹੋ ਰਹੇ। ਮੈਂ ਬੜੀਆਂ ਸਾਰੀਆਂ ਸੰਸਥਾਵਾਂ ਦੇ ਵਿੱਚ ਕੰਮ ਕਰਕੇ ਦੇਖਿਆ, ਬੜੀਆਂ ਸਾਰੀਆਂ ਗੁਰਦੁਆਰਾ ਮੰਦਿਰ ਕਮੇਟੀਆਂ ਦੇ ਨਾਲ ਕੰਮ ਕਰਕੇ ਦੇਖਿਆ, ਬੜੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨਾਲ ਕੰਮ ਕਰਕੇ ਦੇਖਿਆ, ਸਾਰੇ ਨਾ youth ਨੂੰ ਕਰਾਊਡ ਵਜੋਂ ਯੂਜ਼ ਕਰਦੇ ਆ। ਤਾਂ ਸਭ ਤੋਂ ਪਹਿਲੇ ਤਾਂ ਉਹ ਬਦਲਣਾ ਚਾਹੁੰਦਾ ਸੀ। ਦੂਜਾ, I am highly inspired by four personalities. ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਜ਼ਿੰਦਗੀ 'ਚ ਚਾਰ ਬੰਦਿਆਂ ਤੋਂ ਬਹੁਤ ਸਿੱਖਦਾ। ਮੈਂ ਸਿੱਖਦਾ ਗੁਰੂ ਗੋਬਿੰਦ ਸਿੰਘ ਜੀ ਤੋਂ ਲੀਡਰਸ਼ਿਪ, ਤੇ ਉਹਨਾਂ ਦੀ ਲੀਡਰਸ਼ਿਪ ਬੜੀ ਯੰਗ ਏਜ 'ਚ ਸ਼ੁਰੂ ਹੋਈ, ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਮੈਂ ਲੀਡਰਸ਼ਿਪ ਸਿੱਖਦਾ। ਸਾਹਿਬਜ਼ਾਦਾ ਫਤਿਹ ਸਿੰਘ ਤੋਂ ਮੈਂ ਕਰੇਜ ਸਿੱਖਦਾ ਕਿ ਦਮ ਰੱਖ ਕੇ ਅੱਗੇ ਕਿਵੇਂ ਆਣਾ ਹੈ। ਇੱਕ 7 ਸਾਲ ਦਾ ਬੱਚਾ ਅੱਜ ਦੀ ਡੇਟ ਦੇ ਵਿੱਚ ਤੁਸੀਂ ਲੈ ਆਓ ਤੇ ਸਾਹਮਣੇ ਪੰਜਾਬ ਦਾ ਮੁੱਖ ਮੰਤਰੀ ਖੜਾ ਕਰ ਦਿਓ, ਭਗਵੰਤ ਮਾਨ ਖੜਾ ਕਰ ਦਿਓ, ਤੇ 7 ਸਾਲ ਦਾ ਬੱਚਾ ਕੀ ਡਿਬੇਟ ਕਰ ਸਕਦਾ? ਨਹੀਂ ਕਰ ਸਕਦਾ। ਪਰ ਉਸ ਵੇਲੇ ਸਾਹਿਬਜ਼ਾਦਾ ਫਤਿਹ ਸਿੰਘ ਨੇ ਵਜ਼ੀਰ ਖਾਨ ਨਾਲ ਡਿਬੇਟ ਕੀਤੀ।
ਡਿਬੇਟ ਕੀਤੀ ਸੀ।
ਡਿਬੇਟ ਕੀਤੀ ਹੈ। 7 ਸਾਲ ਦੇ ਬੱਚੇ ਨੇ ਡਿਬੇਟ ਕਿਵੇਂ ਕਰਨੀ, ਉਹ ਕਰੇਜ ਸਿੱਖਦਾ। ਮੈਂ ਭਗਤ ਪੂਰਨ ਸਿੰਘ ਜੀ ਤੋਂ ਸੇਵਾ ਸਿੱਖਦਾ ਤੇ ਮੈਂ ਡਾਕਟਰ APJ Abdul Kalam ਜੀ ਤੋਂ ਵਿਜ਼ਨ ਤੇ ਹਿਊਮਿਲਿਟੀ ਸਿੱਖਦਾ। ਤੇ ਇਹ ਚਾਰ ਪਰਸਨੈਲਿਟੀਜ਼ ਮੈਨੂੰ ਬਹੁਤ ਇਨਸਪਾਇਰ ਕਰਦੀਆਂ ਤੇ ਮੈਂ ਇਹਨਾਂ ਦਾ ਪ੍ਰੋਡਕਟ ਬਣਨਾ ਚਾਹੁੰਦਾ।
That's so great and inspirational for the coming youth also. ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕਿਸ, ਅਗਰ ਤੁਸੀਂ ਇਹਨਾਂ ਦੇ ਨਾਲ ਜੁੜਦੇ ਹੋ ਤੇ ਤੁਹਾਨੂੰ ਇਹ ਕਿੱਥੇ ਲੈ ਕੇ ਜਾਣਗੇ, what will be your future and what should be your vision, that's really important. Gaurav ji, ਤੁਸੀਂ youth ਨੂੰ ਇਨਸਪਾਇਰ ਕਰਨ ਲਈ ਕਾਫੀ ਕੁਝ ਕਰਦੇ ਹੋ। ਕੀ ਲੱਗਦਾ ਹੈ, ਅੱਜ ਦਾ youth ਸਹੀ ਡਾਇਰੈਕਸ਼ਨ 'ਚ ਜਾ ਰਿਹਾ ਹੈ?
ਮੋਸਟਲੀ youth ਨਾ ਡਾਇਰੈਕਸ਼ਨ ਬਣਾਉਂਦਾ ਹੈ ਹੌਲੀ ਹੌਲੀ। ਨੌਜਵਾਨ ਇੱਕ ਬੱਚਾ ਜਦ ਹੁੰਦਾ ਹੈ ਨਾ 17 18 ਸਾਲ ਦਾ, ਉਹ ਭਟਕਦਾ ਭਟਕਦਾ ਕਿਤੇ ਪਹੁੰਚਦਾ ਹੈ। ਬਸ਼ਰਤੇ ਤੁਹਾਨੂੰ ਮੰਨ ਲਓ ਮੈਂ ਇੱਕ ਇਸ ਕਮਰੇ 'ਚ ਲੈ ਕੇ ਆਵਾਂ, ਇਹ ਕਮਰੇ 'ਚ ਪੂਰਾ ਹਨੇਰਾ ਹੋਏ ਤੇ ਬੱਚਾ ਹੱਥ ਪੈਰ ਮਾਰੇਗਾ। ਆਪਾਂ ਜਦ ਅੰਦਰ ਵੜਦੇ ਹਾਂ, ਆਪਾਂ ਹੱਥ ਪੈਰ ਮਾਰਦੇ ਹਾਂ, ਸਾਰੇ ਬਟਨਾਂ ਨੂੰ ਹੱਥ ਲਾਉਂਦੇ ਹਾਂ, ਕਿਸੇ ਇੱਕ ਬਟਨ ਨਾਲ ਬਲਬ ਜਗ ਜਾਂਦਾ। Youth ਉਹ ਬਲਬ ਦੀ ਤਲਾਸ਼ ਕਰਦਾ ਹੈ, ਓਪਰਚੁਨਿਟੀ ਦੀ, ਉਹ ਕਿਹੜੀ ਓਪਰਚੁਨਿਟੀ ਨਾਲ ਬਲਬ ਜਗਣਾ ਹੈ।
ਓਪਰਚੁਨਿਟੀ ਦੀ।
ਪਰ ਪ੍ਰੋਬਲਮ ਇਹ ਹੈਗੀ ਹੈ, ਅਸੀਂ ਜਵਾਕ ਨੂੰ ਹਨੇਰੇ ਵਾਲੇ ਕਮਰੇ ਦੇ ਵਿੱਚ ਵੜਨ ਹੀ ਨਹੀਂ ਦਿੰਦੇ। ਜੇ ਜਵਾਕ ਹਨੇਰੇ ਵਾਲੇ ਕਮਰੇ 'ਚ ਵੜੇਗਾ, ਜੇ ਇੱਕ ਨੌਜਵਾਨ ਹਨੇਰੇ ਵਾਲੇ ਕਮਰੇ 'ਚ ਵੜੇਗਾ, ਉਹ ਬਟਨਾਂ ਤੇ ਹੱਥ ਮਾਰੇਗਾ, ਇੱਕ ਨਾਲ ਬਲਬ ਜਗਾ ਹੀ ਲਏਗਾ। ਅਸੀਂ ਉਹਨੂੰ ਕਹਿੰਦੇ ਹਾਂ, ਨਹੀਂ ਨਹੀਂ, ਅੰਦਰ ਹਨੇਰਾ, ਅੰਦਰ ਨਹੀਂ ਜਾਣਾ। ਅਸੀਂ ਨਾ ਜਵਾਕਾਂ ਨੂੰ ਮੌਕਾ ਹੀ ਨਹੀਂ ਦਿੰਦੇ ਅੱਗੇ ਵਧਣ ਦਾ। ਅਸੀਂ ਜਵਾਕਾਂ ਨੂੰ, youth ਨੂੰ, ਅਸੀਂ ਇੱਕ 17 ਸਾਲ ਦੇ ਬੱਚੇ ਨੂੰ, 17 ਸਾਲ ਦੇ ਬੱਚੇ ਨੂੰ ਬੱਚਾ ਸਮਝਦੇ ਰਹਿੰਦੇ ਹਾਂ, ਨਹੀਂ ਸਮਝਦੇ ਕਿ ਉਹ ਜਵਾਨ ਹੋ ਰਿਹਾ, ਉਹਨੂੰ ਮੌਕਾ ਦੇਣਾ ਹੈ, ਉਹਨੂੰ ਅੱਗੇ ਵਧਣ ਲਈ। ਅਸੀਂ ਗੱਲਾਂ ਕਰਦੇ ਹਾਂ ਨਾ ਕੈਨੇਡਾ ਅਮਰੀਕਾ ਦੀਆਂ, ਉੱਥੇ ਅਸੀਂ ਕਹਿੰਦੇ ਹਾਂ 14 ਸਾਲ ਦਾ ਬੱਚਾ ਜੀ ਜੌਬ ਕਰਨ ਲੱਗ ਜਾਂਦਾ ਜੀ, 15 ਸਾਲ ਦਾ ਬੱਚਾ। ਇੱਥੇ ਅਸੀਂ ਉਹ ਮੌਕਾ ਨਹੀਂ ਦਿੰਦੇ, ਅਸੀਂ ਨਾ ਲੁਕਾ ਕੇ ਰੱਖਦੇ ਹਾਂ, ਬੜਾ ਓਵਰ ਪੈਂਪਰ ਕਰਦੇ ਹਾਂ, ਪ੍ਰੋਟੈਕਟ ਕਰਕੇ ਰੱਖਦੇ ਹਾਂ ਬੱਚੇ ਨੂੰ। ਮੈਂ ਇੱਕ ਗੱਲ ਕਹਿਣਾ, youth ਸਹੀ ਡਾਇਰੈਕਸ਼ਨ 'ਚ ਜਾਏਗਾ, ਇਹਦੇ ਲਈ youth ਨੂੰ ਡਾਇਰੈਕਸ਼ਨ ਤੇ ਪਾਥ ਤੇ ਤੋਰਨਾ ਤਾਂ ਪਏਗਾ ਨਾ। ਜਿਹੜਾ ਤੁਰ ਰਿਹਾ ਉਹ ਸਹੀ ਡਾਇਰੈਕਸ਼ਨ ਵੱਲ ਚਲਾ ਜਾਏਗਾ, ਤਿੜਕੇਗਾ, ਡਿੱਗੇਗਾ, ਭਟਕੇਗਾ, ਫਿਰ ਆਪਣੇ ਰਾਹ ਲੱਭ ਲੇਗਾ, ਪਰ ਉਹਨੂੰ ਉਸ ਜਰਨੀ ਚੋਂ ਲੰਘਣ ਲਈ ਟਾਈਮ ਦੇਣਾ ਪਏਗਾ। ਸਾਡੀ ਪ੍ਰੋਬਲਮ ਹੈ, ਅਸੀਂ youth ਨੂੰ ਟਾਈਮ ਦਿੰਦੇ ਹਾਂ 25 ਸਾਲ ਦੀ ਉਮਰ 'ਚ। ਪਹਿਲੇ ਅਸੀਂ ਕਹਿੰਦੇ ਹਾਂ ਆਪਣਾ ਸਕੂਲ ਖਤਮ ਕਰ, ਫਿਰ ਕਾਲਜ ਖਤਮ ਕਰ, ਫਿਰ ਪੋਸਟ ਗ੍ਰੈਡ ਖਤਮ ਕਰ, ਫਿਰ ਇੰਟਰਨਸ਼ਿਪ ਕਰ, ਚੱਲ ਹੁਣ ਸਮਾਜ 'ਚ ਵੜ ਜਾ। ਫਿਰ ਅਸੀਂ ਕਹਿੰਦੇ ਹਾਂ ਫਟਾਫਟ 2 ਸਾਲ 'ਚ ਸੈੱਟ ਹੋ ਜਾ, ਤੇਰਾ ਵਿਆਹ ਕਰਾਉਣਾ ਹੈ। ਅਸੀਂ ਕਹਿੰਦੇ ਹਾਂ 25ਵੇਂ ਸਾਲ ਤੇਰਾ ਵਿਆਹ ਕਰ ਦੇਣਾ ਹੈ। ਅਸੀਂ ਜਵਾਕਾਂ ਨੂੰ ਮੌਕਾ ਹੀ ਨਹੀਂ ਦਿੰਦੇ। ਜੇ ਉਹੀ ਸਮਾਂ ਬੱਚੇ ਨੂੰ ਐਕਸਪਲੋਰ ਕਰਨ ਦਾ 17 ਦੀ ਉਮਰ 'ਚ ਦਿੱਤਾ ਜਾਏ ਕਿ ਬੱਚੇ ਤੇਰੀ 11th grade ਹੈ ਨਾ, ਚੱਲ ਨਾਲ ਨਾਲ ਗਰਮੀਆਂ 'ਚ ਕਿਤੇ ਵਰਕ ਕਰ, ਨਾਲ ਨਾਲ ਕਿਤੇ ਸਿੱਖ, ਸਮਾਜ 'ਚ ਵਿਚਰ। ਜਦੋਂ 17 18 ਸਾਲ ਦੀ ਉਮਰ ਤੋਂ ਵਰਲਡ ਨੂੰ ਦੇਖਣ ਲੱਗੇਗਾ ਨਾ, ਉਹਨੂੰ ਦੁਨੀਆ ਦੀ ਸਮਝ ਆਏਗੀ।
ਕੀ ਆਪਣੇ ਪੰਜਾਬ 'ਚ ਉਹ ਸਾਰੀ ਓਪਰਚੁਨਿਟੀ ਦੇਣ ਦੀ ਕਾਬਲੀਅਤ ਹੈਗੀ ਹੈ?
ਬਿਲਕੁਲ ਹੈਗੀ ਹੈ ਜੀ। ਪੰਜਾਬ 'ਚ ਤਾਂ ਸ਼ੁਰੂ ਤੋਂ ਹੀ ਸੀ। ਪੰਜਾਬ ਦੇ ਤਾਂ ਧਰਤੀ ਹੋਈ ਐਦਾਂ ਦੀ ਹੈ ਕਿ ਅਸੀਂ ਅੱਜ ਗੱਲ ਕਰਦੇ ਹਾਂ ਨਾ ਪੰਜਾਬ 'ਚ ਕੁਝ ਹੈ ਨਹੀਂ, ਮੈਂ ਪਹਿਲੇ ਉੱਤੇ ਹੀ ਆਉਣਾ। ਪਹਿਲੇ ਮੈਂ youth ਵਾਲੀ ਗੱਲ ਇੱਕ ਮਿੰਟ ਖਤਮ ਕਰਦਾ, ਮੈਂ ਤੁਹਾਡੇ ਇਹਦੇ ਵਿੱਚ ਜਵਾਬ ਦਿੰਦਾ। ਅਸੀਂ ਨਾ youth ਨੂੰ ਹਨੇਰੇ ਵਾਲੇ ਕਮਰਿਆਂ 'ਚ ਸੁੱਟਣਾ ਤੇ ਕਹਿਣਾ ਪੁੱਤਰੋ ਜਾਓ, ਜਗ੍ਹਾ ਬਣਾਓ, ਧੀਓ ਜਾਓ, ਆਪਣਾ ਰਾਹ ਬਣਾਓ। ਪੰਜਾਬ ਬਹੁਤ ਸੇਫ ਸਟੇਟ ਹੈ। ਪੰਜਾਬ ਅੱਜ ਦੀ ਡੇਟ 'ਚ ਵੀ ਭਾਵੇਂ ਜਿੰਨਾ ਮਰਜ਼ੀ ਕੋਈ ਕਹਿ ਦੇ ਲਾਅ ਐਂਡ ਆਰਡਰ ਖਰਾਬ ਹੈ, ਠੀਕ ਹੈ, ਸਰਕਾਰਾਂ ਮਾੜੀਆਂ ਹੈ, ਮਾੜੀਆਂ ਹੀ ਹੈ, ਪਰ ਕੰਪੇਅਰ ਕਰਕੇ ਵੇਖੋ ਬਾਕੀ ਸਟੇਟਾਂ ਨਾਲ ਪੰਜਾਬ ਨੂੰ। ਪੰਜਾਬ ਦਿੱਲੀ ਨਾਲ ਕੰਪੇਅਰ ਕਰਕੇ ਦੇਖੋ, ਬੰਬੇ ਨਾਲ ਕੰਪੇਅਰ ਕਰਕੇ ਦੇਖੋ, ਯੂਪੀ ਨਾਲ ਕੰਪੇਅਰ ਕਰਕੇ ਦੇਖੋ। ਤੁਸੀਂ ਪੰਜਾਬ ਨੂੰ ਬਾਕੀ ਸਟੇਟਾਂ ਨਾਲ ਕੰਪੇਅਰ ਕਰੋਗੇ ਨਾ, ਇਨਫੈਕਟ ਸਟੇਟਾਂ ਛੱਡੋ, ਬਾਕੀ ਦੇਸ਼ਾਂ ਨਾਲ ਕੰਪੇਅਰ ਕਰਕੇ ਦੇਖ ਲਓ। ਕੈਨੇਡਾ 'ਚ ਆਏ ਦਿਨ ਐਕਸੀਡੈਂਟਸ ਹੁੰਦੇ ਆ, ਆਏ ਦਿਨ ਰੋਬਰੀਜ਼ ਹੁੰਦੀਆਂ।
ਤੁਹਾਨੂੰ ਲੱਗਦਾ ਹੈ ਪੰਜਾਬ ਸੇਫ ਹੈ?
ਬਿਲਕੁਲ ਜੀ, ਮੈਨੂੰ ਇਹ ਲੱਗਦਾ ਰਿਲੇਟਿਵਲੀ ਬਹੁਤ ਸੇਫ ਹੈ।
ਅਸੀਂ ਨਾ ਪੰਜਾਬ ਨੂੰ ਇੱਕ ਹਊਆ ਜਿਹਾ ਬਣਾਤਾ ਵੀ ਹਾਏ ਬੜਾ ਮਾੜਾ, ਬੜਾ ਮਾੜਾ, ਬੜਾ ਮਾੜਾ, ਕੁਛ ਹੈ ਨਹੀਂ। ਇਹ ਬਣਾਇਆ ਤਾਕਤਾਂ ਨੇ, ਕੁਝ ਲੋਕਾਂ ਨੇ ਮਿਲ ਕੇ। ਅਸੀਂ ਪੰਜਾਬ 'ਚ ਦਿਖਾਣਾ ਚਾਹੁੰਦੇ ਸੀ ਇੱਥੇ ਕੁਝ ਨਹੀਂ ਹੈਗਾ, ਭਾਜੋ ਭਾਜੋ ਭਾਜੋ, ਇੱਥੇ ਕੁਝ ਨਹੀਂ ਰਹਿ ਗਿਆ। ਜਿੱਧਰ ਨੂੰ ਅਸੀਂ ਗਏ ਆ, ਜੇ ਅਸੀਂ ਅਮਰੀਕਾ ਗਏ ਆ, ਉੱਥੇ ਤਾਂ ਗਨ ਲਾਜ਼ ਹੀ ਹੈ ਨਹੀਂ। ਹਰ ਚੌਥਾ ਬੰਦਾ ਬੰਦੂਕ ਲੈ ਕੇ ਸੜਕ ਤੇ ਤੁਹਾਨੂੰ ਮੱਗ ਕਰਨ ਲਈ ਖੜਾ ਹੈ। ਹਰ ਚੌਥਾ ਬੰਦਾ ਬੰਦੂਕ ਲੈ ਕੇ ਕਹਿੰਦਾ, ਲਿਆ ਜਿਹੜੇ ਤੇਰੇ ਕੋਲ ਪੈਸੇ ਵਾਪਸ ਕਰ। ਸੜਕਾਂ ਤੇ ਗਨ ਲਾਜ਼ ਨਹੀਂ ਹੈ, ਰੇਪਸ ਹੋ ਰਹੇ ਹੈ, ਯੂਐਸ ਦੇ ਵਿੱਚ ਹੋ ਰਹੇ ਨਾ ਜੀ।
ਗਨ ਤੇ ਗਨ ਦੀ ਤਾਂ ਹੁਣੇ ਅਬ ਮੈਂ ਗੱਲ ਕਰਾਂ, ਪਿੱਛੇ ਜਲੰਧਰ, ਅੰਮ੍ਰਿਤਸਰ ਦੀ ਗੱਲ ਕਰਾਂ ਤੇ ਅੰਮ੍ਰਿਤਸਰ ਦੇ ਅੰਦਰ ਵੀ ਘਰ ਦੇ ਅੰਦਰ ਵੜ ਕੇ ਅੰਦਰ ਕਿਸੇ ਨੇ ਗੋਲੀਆਂ ਚਲਾਈਆਂ ਪਰਿਵਾਰ ਦੇ ਉੱਤੇ।
ਅੰਮ੍ਰਿਤਸਰ ਦੇ ਵਿੱਚ ਘਰ ਦੇ ਵਿੱਚ ਵੜ ਕੇ, ਬਿਲਕੁਲ ਜੀ। ਪਰ ਕਿੰਨੀ ਰੈਗੂਲਰ ਹੈ, ਕਿੰਨੀ ਰੈਗੂਲਰ ਹੈ ਉਹ ਚੀਜ਼? ਮੈਂ ਤੁਹਾਨੂੰ ਇਹ ਸਵਾਲ ਕਰਦਾ, ਪੰਜਾਬ 'ਚ ਸਾਨੂੰ ਇਹ ਸ਼ੌਕਿੰਗ ਲੱਗਦਾ ਨਾ, ਪੰਜਾਬ 'ਚ ਇਦਾਂ ਦੀ ਖਬਰ ਆਉਂਦੀ ਹੈ ਤੁਸੀਂ ਸ਼ੌਕ ਹੁੰਦੇ ਹੋ ਨਾ, ਯੂਪੀ 'ਚ ਹਰ ਰੋਜ਼ ਹੈ। ਮੈਂ ਇਹੀ ਤਾਂ ਤੁਹਾਡੇ ਨਾਲ ਗੱਲ ਕਰਨੀ ਚਾਹ ਰਿਹਾ। ਇਹ ਜਿਹੜਾ ਗੈਂਗ ਕਲਚਰ ਹੈ, ਇਹ ਜਿਹੜਾ ਗਨ ਕਲਚਰ ਹੈ, ਇਹ ਹੁਣ ਵੱਧਦਾ ਵੱਧਦਾ ਫਿਰ ਦਿਖ ਰਿਹਾ ਪੰਜਾਬ ਦੇ ਵਿੱਚ, ਹਲਕਾ ਹਲਕਾ ਦਿਖ ਰਿਹਾ। ਪਰ ਜੇ ਤੁਸੀਂ ਹੱਲੇ ਵੀ ਕੰਪੇਅਰ ਕਰੋਗੇ ਇਹਨੂੰ ਬਾਕੀ ਸਟੇਟਾਂ ਦੇ ਨਾਲ, ਜੇ ਤੁਸੀਂ ਬਾਕੀ ਦੇਸ਼ਾਂ ਨਾਲ ਵੀ ਕੰਪੇਅਰ ਕਰੋਗੇ, ਤੇ ਪੰਜਾਬ ਬਹੁਤ ਜ਼ਿਆਦਾ ਸੇਫ ਹੈ। ਤੁਸੀਂ ਜਾਤੀਵਾਦ ਵੀ ਜੇ ਦੁਨੀਆ ਦੇ ਨਾਲ ਕੰਪੇਅਰ ਕਰੋਗੇ ਤੇ ਪੰਜਾਬ ਬਹੁਤ ਜ਼ਿਆਦਾ ਸੇਫ ਹੈ। ਅਮਰੀਕਾ ਵਰਗੇ ਦੇਸ਼ਾਂ ਤਾਂ ਅੱਜ ਵੀ ਰੰਗ ਭੇਦ ਹੈ, ਪਰ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਤਾਂ
ਜੇ ਪੰਜਾਬ, gaurav ਜੀ, ਇੰਨਾ ਸੇਫ ਹੈ ਤੇ ਫਿਰ ਲੋਕੀ ਪੰਜਾਬ ਤੋਂ ਕੈਨੇਡਾ ਕਿਉਂ ਭੱਜ ਰਹੇ ਨੇ?
ਕਿਉਂਕਿ ਅਸੀਂ ਬਣਾਤਾ ਕਿ ਸੇਫ ਨਹੀਂ ਹੈ। ਅਸੀਂ ਦੁਨੀਆ ਨੂੰ ਕਹੀ ਜਾਂਦੇ ਹਾਂ ਪੰਜਾਬ 'ਚ ਬਚਿਆ ਕੁਝ ਨਹੀਂ।
ਇਹ ਬਣਾ ਕੌਣ ਰਿਹਾ?
ਇਹ ਬਣਾ ਬਹੁਤ ਲੋਕ ਮਿਲ ਕੇ ਰਹੇ ਆ। ਇਹਨੂੰ ਸਭ ਤੋਂ ਪਹਿਲੇ ਬਣਾਇਆ ਸਰਕਾਰਾਂ ਨੇ। ਸਰਕਾਰਾਂ ਨੇ ਕਿਹਾ ਪੰਜਾਬ 'ਚ ਕੁਝ ਨਹੀਂ ਹੈਗਾ ਜੀ। ਲੋਕਾਂ ਇੱਕ ਇੱਕ ਪੋਲੀਟੀਕਲ ਪਾਰਟੀ ਨੇ ਕਹਿਤਾ ਇੱਥੇ ਕੁਝ ਨਹੀਂ, ਸਭ ਖਤਮ ਹੋ ਗਿਆ, ਸਭ ਖਤਮ ਹੋ ਗਿਆ। ਦੂਜੀ ਨੇ ਕਹਿਤਾ ਸਭ ਖਤਮ ਹੋ ਗਿਆ, ਤੀਜੀ ਨੇ ਕਹਿਤਾ ਸਭ ਖਤਮ ਹੋ ਗਿਆ। ਪੰਜਾਬ 'ਚ ਅੱਜ ਅਸੀਂ ਕਹਿੰਦੇ ਹਾਂ ਕੁਝ ਨਹੀਂ ਬਚਿਆ, ਪੰਜਾਬ ਖਤਮ ਹੋ ਗਿਆ। ਪੰਜਾਬ ਦੇ ਹਾਲਾਤ ਅੱਜ ਜ਼ਿਆਦਾ ਮਾੜੇ ਆ ਕਿ 47 'ਚ ਜ਼ਿਆਦਾ ਮਾੜੇ ਸੀ? ਆਪ ਸੋਚ ਕੇ ਦੇਖੋ, 47 'ਚ ਸਾਡੇ ਦਾਦੇ ਉੱਜੜ ਕੇ ਆਏ ਪਾਕਿਸਤਾਨ ਤੋਂ ਤੇ ਰਿਫਿਊਜੀ ਕੈਂਪਾਂ 'ਚ ਰਹਿੰਦੇ ਸੀ। ਉਦੋਂ ਜ਼ਿਆਦਾ ਬੱਚਾ ਸੇਫ ਸੀ ਕਿ ਅੱਜ ਜ਼ਿਆਦਾ ਬੱਚਾ ਸੇਫ ਹੈ? ਮੈਂ ਜ਼ਿਆਦਾ ਸਿਕਿਉਰ ਹਾਂ ਕਿ ਮੇਰਾ ਦਾਦਾ ਜ਼ਿਆਦਾ ਸਿਕਿਉਰ ਸੀ?
ਤੁਸੀਂ ਅੱਜ ਦੇ ਟਾਈਮ ਤੇ ਸਿਕਿਉਰ ਜ਼ਿਆਦਾ ਹੋਵੋਗੇ, ਲੇਕਿਨ ਅੱਜ ਦੇ ਟਾਈਮ ਤੇ youth ਨੂੰ ਅਪੋਰਚੁਨਿਟੀਜ਼ ਘੱਟ ਨੇ ਇੱਧਰ।
ਉਦੋਂ ਬਹੁਤ ਸੀਗੀਆਂ।
ਉਦੋਂ ਸੀਗੀਆਂ, ਤਾਂ ਹੀ ਇੱਥੇ ਰਹਿੰਦੇ ਸੀਗੇ ਲੋਕੀ, ਖੇਤੀਬਾੜੀ ਕਰਦੇ ਸੀ।
ਕਿਵੇਂ ਸੀਗੀਆਂ? ਕਿਵੇਂ ਸੀਗੀਆਂ?
ਹੁਣ ਲੋਕੀ ਖੇਤੀਬਾੜੀ ਕਰਦੇ ਨਹੀਂ ਹੈਗੇ ਇੱਧਰ।
ਕਿਵੇਂ ਸੀਗੀਆਂ? ਕੌਣ ਲੈ ਕੇ ਆਇਆ ਖੇਤੀਬਾੜੀ? ਰਿਫਿਊਜੀ ਕੈਂਪਾਂ 'ਚ ਸੀਗੇ ਅਸੀਂ। ਅਸੀਂ ਰਿਫਿਊਜੀ ਕੈਂਪ, ਮੈਂ ਉਹੀ ਤੁਹਾਡੇ ਕੋਲ ਆ ਰਿਹਾ। ਅਸੀਂ ਰਿਫਿਊਜੀ ਕੈਂਪਾਂ 'ਚ ਰਹਿੰਦੇ ਸੀ। ਅਸੀਂ, ਸਾਡੇ ਦਾਦੇ ਜ਼ੀਰੋ, ਸਿਰ ਤੇ ਛੱਤ ਵੀ ਨਹੀਂ ਸੀ।
ਬਿਲਕੁਲ ਬਿਲਕੁਲ ਮੇਰੇ ਆਪਣੇ ਦਾਦਾ ਦਾਦੀ ਜੀ ਪਾਕਿਸਤਾਨ ਤੋਂ ਆਏ ਨੇ।
ਤੇ ਉੱਥੋਂ ਆਏ ਨਾ ਜੀ। ਤੇ ਸਿਰ ਤੇ ਛੱਤ ਵੀ ਨਹੀਂ ਸੀ।
ਹਾਂਜੀ, ਬਿਲਕੁਲ, ਬਿਲਕੁਲ।
ਖੇਤੀ ਦੀ ਜ਼ਮੀਨ ਤਾਂ ਬੜੀ ਦੂਰ ਦੀ ਗੱਲ ਹੈ, ਖੇਤੀ ਕਰਨ ਲਈ ਜ਼ਮੀਨ ਹੋਣੀ ਤਾਂ ਬੜੀ ਦੂਰ ਦੀ ਗੱਲ ਹੈ, ਸਿਰ ਤੇ ਛੱਤ ਹੀ ਨਹੀਂ ਸੀ। ਉੱਥੋਂ ਅਸੀਂ ਉਹ ਨਹੀਂ, ਕੁਝ ਵੀ ਨਹੀਂ ਸੀ।
ਉਹ ਜ਼ਮਾਨਾ ਮਿਹਨਤੀ ਸੀਗਾ।
ਉਦੋਂ ਗੁਰੂ ਤੇ ਭਰੋਸਾ ਸੀ। ਉਦੋਂ ਭਰੋਸਾ ਸੀ ਜਿੱਥੇ ਜਾਵਾਂਗੇ ਆਪਣੇ ਆਪ ਨੂੰ ਬਣਾ ਲਾਂਗੇ। ਮੈਂ ਤੁਹਾਨੂੰ ਇੱਕ ਮਿੰਟ ਲਈ ਸੁਣਿਓ ਜਰਾ, ਇਹਦਾ ਤੁਹਾਨੂੰ ਮੈਂ ਜਵਾਬ ਦਿੰਦਾ। ਉਸ ਵੇਲੇ ਅਸੀਂ ਬਣਾਇਆ, ਗ੍ਰੀਨ ਰੈਵੋਲੂਸ਼ਨ ਆਈ, ਅਸੀਂ ਸਾਰਿਆਂ ਨੇ ਮਿਲ ਕੇ ਸਭ ਨੂੰ ਖੜਾ ਕੀਤਾ, ਇੱਕ ਦੂਜੇ ਨੂੰ ਖੜਾ ਕੀਤਾ, ਦੇਸ਼ ਨੂੰ ਖੜਾ ਕੀਤਾ, ਪੰਜਾਬ ਨੂੰ ਖੜਾ ਕੀਤਾ। ਪੂਰੀ ਦੁਨੀਆ ਦੇ ਸਭ ਤੋਂ ਵੱਡੇ ਵੀਟ ਗ੍ਰੇਨ ਦੇ ਐਕਸਪੋਰਟਰ ਬਣੇ ਅਸੀਂ। ਉਹ ਕਿਹਨੇ ਕੀਤਾ? ਪੰਜਾਬ ਨੇ। ਕਦੋਂ ਕੀਤਾ? ਜਦ ਪੰਜਾਬੀ ਸੂਬਾ ਮੋਰਚਾ ਚੱਲ ਰਿਹਾ ਸੀ, ਜਦ ਪੰਜਾਬ ਇੱਕ ਸਟੇਟ ਵੀ ਨਹੀਂ ਸੀ।
ਉਸ ਵੇਲੇ ਮੋਰਚੇ ਦੇ ਵਿੱਚ, ਉਸ ਵੇਲੇ ਗ੍ਰੀਨ ਰੈਵੋਲੂਸ਼ਨ ਆਈ ਜਦ 1962 ਦੀ ਜੰਗ ਚੱਲ ਰਹੀ ਸੀ। ਉਸ ਵੇਲੇ ਪੰਜਾਬ ਖੜਾ ਹੋਇਆ ਹੈ। ਹਾਲਾਤ ਉਸ ਵੇਲੇ ਜ਼ਿਆਦਾ ਮਾੜੇ ਸੀ ਕਿ ਹੁਣ ਜ਼ਿਆਦਾ ਮਾੜੇ ਆ?
ਗੱਲ ਤੁਹਾਡੀ ਠੀਕ ਹੈ Gaurav ਜੀ ਕਿ ਉਸ ਸਮੇਂ ਹਾਲਾਤ ਦੀ ਤੁਸੀਂ ਗੱਲ ਕਰ ਰਹੇ ਹੋ, ਲੇਕਿਨ ਉਸ ਸਮੇਂ ਜਜ਼ਬਾ ਸੀਗਾ ਲੋਕਾਂ ਦੇ ਅੰਦਰ, ਡੈਡੀਕੇਸ਼ਨ ਸੀਗੀ।
ਉਸ ਵੇਲੇ ਜ਼ਿਆਦਾ ਮਾੜੇ ਸੀ। ਮੈਂ ਉਹੀ ਤਾਂ ਗੱਲ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਰਹੇ, ਮੈਂ ਉਹੀ ਗੱਲ ਕਰ ਰਿਹਾ, ਮੈਂ ਉਹਦੇ ਤੇ ਹੀ ਆ ਰਿਹਾ।
ਹਾਂਜੀ।
ਪੰਜਾਬ ਦੇ ਵਿੱਚ ਓਪਰਚੁਨਿਟੀ ਉਦੋਂ ਜ਼ਿਆਦਾ ਸੀ ਕਿ ਅੱਜ ਜ਼ਿਆਦਾ ਹੈ? ਅੱਜ ਜ਼ਿਆਦਾ ਹੈ। ਜਜ਼ਬਾ ਉਦੋਂ ਜ਼ਿਆਦਾ ਸੀ ਕਿ ਅੱਜ ਜ਼ਿਆਦਾ ਹੈ? ਜਜ਼ਬਾ ਉਦੋਂ ਜ਼ਿਆਦਾ ਸੀ। ਪ੍ਰੋਬਲਮ ਇਹ ਥੋੜੀ ਹੈ ਕਿ ਪੰਜਾਬ 'ਚ ਕੁਝ ਬਚਿਆ ਨਹੀਂ ਹੈ। ਤੁਸੀਂ ਕਿਹਾ ਪੰਜਾਬ 'ਚ ਕੁਝ ਬਚਿਆ ਨਹੀਂ ਹੈ, ਮੈਂ ਤੁਹਾਨੂੰ ਦੱਸ ਰਿਹਾ 47 'ਚ ਜ਼ਿਆਦਾ ਸੀ ਕਿ ਅੱਜ ਜ਼ਿਆਦਾ? 47 'ਚ ਕੱਖ ਵੀ ਨਹੀਂ ਸੀ। ਅੱਗੇ ਚੱਲੋ, ਜਦ 84 ਦਾ ਦੌਰ ਆਇਆ ਸਾਡੇ ਫਾਦਰਸ ਦਾ, ਜਦ ਮੇਰੇ ਫਾਦਰ 20 ਸਾਲ ਦੇ ਸੀ, 84 ਦਾ ਦੌਰ ਆਇਆ, 15 ਸਾਲ ਪੰਜਾਬ 'ਚ ਪ੍ਰੈਜ਼ੀਡੈਂਟ ਰੂਲ ਲੱਗਦਾ ਰਿਹਾ, 15 ਸਾਲ 'ਚ ਪੰਜਾਬ 'ਚ ਇਨਸਰਜੈਂਸੀ ਰਹੀ। ਉਸ ਵੇਲੇ ਪੰਜਾਬ ਦੇ ਵਿੱਚ ਬਿਜ਼ਨਸ ਦੀ ਗਰੋਥ ਜ਼ਿਆਦਾ ਸੀ ਕਿ ਅੱਜ ਜ਼ਿਆਦਾ ਹੈ? ਅਸੀਂ ਕਹਿੰਦੇ ਹਾਂ ਅੱਜ ਕੰਪਨੀਆਂ ਨਹੀਂ ਆਉਂਦੀਆਂ, ਉਸ ਵੇਲੇ ਤਾਂ ਕੋਈ ਵੀ ਨਹੀਂ ਆਉਂਦਾ ਸੀ। ਜੇ 47 ਦੇ ਵਿੱਚ ਹੀਰੋ ਸਾਈਕਲ ਵਰਗੀਆਂ ਕੰਪਨੀਆਂ ਖੜੀਆਂ ਹੋ ਸਕਦੀਆਂ, A1 ਵਰਗੀਆਂ ਖੜੀਆਂ ਹੋ ਸਕਦੀਆਂ, ਵਰਧਮਾਨ ਵਰਗੀਆਂ ਖੜੀਆਂ ਹੋ ਸਕਦੀਆਂ, ਓਸਵਾਲ ਵਰਗੀਆਂ ਖੜੀਆਂ ਹੋ ਸਕਦੀਆਂ, ਹੈ ਨਾ, ਸਾਰਾ ਕੁਝ ਉਸ ਵੇਲੇ ਖੜਾ ਹੋਇਆ।
ਕ੍ਰੈਮਿਕਾ, ਹਾਂ, ਸਾਰੇ
ਫਿਰ 84 ਵੇਲੇ ਆ ਜਾਓ, ਉਸ ਵੇਲੇ ਏਅਰਟੈਲ ਖੜਾ ਹੋਇਆ, ਲੁਧਿਆਣੇ ਚੋਂ ਹੀ ਖੜਾ ਹੋਇਆ ਨਾ ਜੀ, ਹੈ ਨਾ? ਏਅਰਟੈਲ ਵਰਗੀਆਂ ਕੰਪਨੀਆਂ, ਟੈਲੀਕਾਮ ਕੰਪਨੀਆਂ ਲੇਟ 90s ਚ ਆਈਆਂ, ਜਦ ਪੰਜਾਬ 'ਚ ਕੁਝ ਵੀ ਨਹੀਂ ਸੀ, ਇੱਥੋਂ ਹੀ ਖੜਾ ਹੋਇਆ। ਜਿਹਨੇ ਕਰਨਾ ਉਹਨੇ ਕਰ ਲੈਣਾ, ਮੈਟਰ ਨਹੀਂ ਕਰਦਾ ਕਿਹੜਾ ਦੌਰ ਚੱਲ ਰਿਹਾ। ਅੱਜ ਦੇ ਦੌਰ 'ਚ ਅਸੀਂ ਕਹਿੰਦੇ ਹਾਂ ਲੁਧਿਆਣੇ 'ਚ ਕੁਝ ਨਹੀਂ ਬਚਿਆ, ਪੰਜਾਬ 'ਚ ਕੁਝ ਨਹੀਂ ਖੜਿਆ, ਓਲਾ ਵਰਗੀ ਕੰਪਨੀ ਲੁਧਿਆਣੇ ਤੋਂ ਖੜੀ ਹੋਈ ਆ। ਸਭ ਕੁਝ ਜਿਹਨੇ ਕਰਨਾ ਹੈ ਉਹਨੇ ਕਰ ਲੈਣਾ। ਦਮ ਬੰਦੇ 'ਚ ਹੁੰਦਾ, ਹਾਲਾਤਾਂ 'ਚ ਨਹੀਂ ਹੁੰਦਾ। ਹਾਲਾਤ ਬੰਦਾ ਆਪ ਬਣਾਉਂਦਾ ਆਪਣੇ। ਅਸੀਂ ਬੱਚਿਆਂ ਨੂੰ ਦਿਖਾਤਾ ਕਿ ਇੱਥੇ ਬਚਿਆ ਕੁਝ ਨਹੀਂ। ਜੇ ਬੱਚਿਆਂ ਨੂੰ ਇਹ ਸਿਖਾਇਆ ਹੁੰਦਾ ਨਾ, ਪੁੱਤਰੋ, ਬੱਚਿਓ, ਧੀਓ, ਗੁਰੂ ਤੇ ਭਰੋਸਾ ਰੱਖੋ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਅਸੀਂ ਕਹਿੰਦੇ ਆ ਨਾ ਜੀ, ਜਿਹੜਾ ਉਹਨਾਂ ਨੇ ਕਿਹਾ ਹੁੰਦਾ ਨਾ, ਵਸਦਾ ਗੁਰਾਂ ਦੇ ਨਾਂ ਤੇ, ਰੱਖ ਗੁਰੂ ਤੇ ਭਰੋਸਾ।
ਬਿਲਕੁਲ।
ਜੇ ਕੈਨੇਡਾ ਜਾ ਕੇ ਜ਼ੀਰੋ ਤੋਂ ਸ਼ੁਰੂ ਕਰਕੇ ਅੱਜ ਅਸੀਂ 65% ਕੈਨੇਡਾ ਦਾ ਟਰਾਂਸਪੋਰਟ ਓਨ ਕਰਦੇ ਹਾਂ, 65% ਓਨ ਕਰਦੇ ਹਾਂ ਟਰਾਂਸਪੋਰਟ ਕੈਨੇਡਾ ਦਾ। ਮਿਹਨਤਾਂ ਤੇ ਕੀਤਾ ਨਾ ਆਪਣੀਆਂ, ਜਜ਼ਬੇ ਨਾਲ ਕੀਤਾ ਨਾ, ਉਹ ਜਜ਼ਬਾ ਇੱਥੇ ਲੈ ਆਓ, ਲਾਓ ਇੱਥੇ 10 ਸਾਲ। ਇੱਥੇ ਸਾਰਿਆਂ ਨੂੰ ਕੁਇਕ ਫੇਮ ਚਾਹੀਦੀ ਹੈ, ਕੁਇਕ ਮਨੀ ਚਾਹੀਦੀ ਹੈ। ਲਾਓ ਇੱਥੇ, ਮਿਹਨਤ ਕਰੋ, ਟਿਕ ਕੇ 10 ਸਾਲ ਮਿਹਨਤ ਕਰੋ, ਨਾ ਰਿਜ਼ਲਟ ਆ ਜਾਣ ਮੇਰੇ ਕੋਲ ਆ ਜਾਓ। ਮਿਹਨਤ ਹੀ ਨਹੀਂ ਕਰਦੇ ਅਸੀਂ।
Gaurav ਜੀ, ਸਾਰੇ ਜਿਹੜੇ ਆਪਾਂ ਗੱਲ ਕਰਦੇ ਆ, ਸਾਰਾ youth ਦਾ ਫੋਕਸ ਜਿਹੜਾ ਹੈ ਅੱਜ ਦੇ ਟਾਈਮ ਤੇ ਕੈਨੇਡਾ ਜਾਣ 'ਚ ਲੱਗਿਆ ਹੋਇਆ ਹੈ। ਜੇ ਸਾਰਾ ਹੀ youth ਕੈਨੇਡਾ ਚਲਾ ਜਾਏਗਾ, ਫਿਰ ਆਪਣੇ ਪੰਜਾਬ ਦਾ ਕੀ ਬਣੇਗਾ?
ਮੇਰੇ ਨਾਲ ਇੱਕ ਮੈਂਟਰ ਸੀਗੇ ਲੇਟ ਜਤਿੰਦਰਪਾਲ ਸਿੰਘ ਮਨਚੰਦਾ ਜੀ, ਬੜੀ ਵਧੀਆ ਗੱਲਾਂ ਕਰਦੇ ਹੁੰਦੇ ਸੀ, ਉਹਨਾਂ ਨੂੰ ਬੜਾ ਸਿੱਖਿਆ ਮੈਂ। ਉਹਨਾਂ ਨੇ ਬੜੀ ਪਿਆਰੀ ਗੱਲ ਕਹਿਣੀ, ਪੰਜਾਬੀ ਨਾ ਜਿੱਧਰ ਲੱਗ ਗਏ Gaurav ਫਿਰ ਲੱਗ ਹੀ ਗਏ।
ਲਾਈ ਲੱਗ।
ਪੰਜਾਬੀ ਨਾ ਜਿੱਧਰ ਲੱਗ ਗਏ ਫਿਰ ਲੱਗ ਹੀ ਲਏ, ਲਾਈ ਲੱਗ ਨਹੀਂ, ਜਜ਼ਬੇ ਵਾਲੇ, ਜਜ਼ਬੇ ਵਾਲੇ ਤੇ ਝੁੰਡ ਬਣਾ ਕੇ ਚੱਲਣ ਵਾਲੇ, ਜਿੱਧਰ ਲੱਗ ਗਏ ਫਿਰ ਲੱਗ ਹੀ ਗਏ।
ਜਜ਼ਬੇ ਵਾਲੇ,
ਜੇ ਅਸੀਂ ਕੈਨੇਡਾ, ਮੈਂ ਕਹਿੰਦਾ ਜੇ ਦੇਸ਼ ਨੂੰ ਸ਼ਹੀਦੀਆਂ ਦੇ ਕੇ ਆਜ਼ਾਦ ਕਰਾਉਣ ਲੱਗ ਗਏ ਤਾਂ ਲੱਗ ਹੀ ਗਏ, ਕਰਾ ਕੇ ਹੀ ਹਟੇ। ਫਿਰ ਜੇ ਬਾਹਰ ਨੂੰ ਭੱਜਣ ਲੱਗ ਗਏ ਤਾਂ ਲੱਗ ਹੀ ਗਏ। ਹੁਣ ਜੇ ਖੜ ਗਏ ਤਾਂ ਖੜ ਹੀ ਗਏ। ਹੁਣ ਪਿਛਲੇ 2 ਸਾਲ ਦੇ ਵਿੱਚ ਜਿੰਨਾ ਬੱਚਾ ਵਾਪਸ ਆ ਰਿਹਾ ਤੇ ਜਿੰਨਾ ਰੁਕ ਰਿਹਾ, ਜਿਹੜੇ ਕਾਲਜਾਂ ਦੇ ਵਿੱਚ ਅੱਜ ਤੋਂ 2 ਸਾਲ ਪਹਿਲੇ ਸੀਟਾਂ ਖਾਲੀ ਪਈਆਂ ਰਹਿੰਦੀਆਂ ਸੀ ਜੀਐਨਈ ਵਰਗੀਆਂ 'ਚ, ਇਸ ਸਾਲ ਵੇਟਿੰਗ ਲਿਸਟ ਸੀ।
ਫਰਕ ਪੈ ਰਿਹਾ, ਫਰਕ ਪੈਂਦਾ ਹੈ। ਇਹ ਫਰਕ ਉਦੋਂ ਪਏਗਾ, ਇਹਦੇ 'ਚ ਕੋਈ ਸਰਕਾਰ ਨੇ ਨਹੀਂ ਕੁਝ ਚੰਗਾ ਕੀਤਾ। ਨੈਰੇਟਿਵ ਦੀ ਗੇਮ ਹੈ ਜੀ ਸਾਰੀ। ਜੇ ਤੁਸੀਂ ਨੈਰੇਟਿਵ ਬਣਾ ਦਿਓ, where the focus goes, energy flows, results follow. ਜੇ ਫੋਕਸ ਰੱਖ ਦੋ ਵੀ ਜੀ ਪੰਜਾਬ 'ਚ ਕੁਝ ਨਹੀਂ ਹੈ, ਤਾਂ ਪੰਜਾਬ 'ਚ ਕੁਝ ਨਹੀਂ ਹੈ, ਰਿਜ਼ਲਟ ਆਹੀ ਆਣਾ, ਪੰਜਾਬ 'ਚ ਕੁਝ ਨਹੀਂ ਹੈ। ਜੇ ਫੋਕਸ ਰੱਖ ਦੋ ਕੈਨੇਡਾ 'ਚ ਕੁਝ ਨਹੀਂ ਹੈ, ਹੁਣ ਇੱਕੋ ਦਮ ਨੈਰੇਟਿਵ ਹੋ ਗਿਆ ਨਾ, ਤੁਸੀਂ ਵੀ ਸੁਣ ਰਹੇ ਹੋ, ਕੈਨੇਡਾ 'ਚ ਕੁਝ ਨਹੀਂ ਹੈ ਜੀ, ਨੌਕਰੀਆਂ ਨਹੀਂ ਮਿਲ ਰਹੀਆਂ ਜੀ, ਵਾਪਸ ਆ ਜਾਓ ਜੀ, ਮਾਰਗੇਜ ਰੇਟ ਵਧ ਗਏ ਜੀ। ਫੋਕਸ ਬਣ ਗਿਆ, ਐਨਰਜੀ ਕਿੱਧਰ ਨੂੰ ਲੱਗ ਗਈ? ਇੱਥੇ ਕਿਵੇਂ ਬਿਲਡ ਕਰਨਾ, ਹੁਣ ਇੱਧਰ ਹੋਣ ਲੱਗ ਗਿਆ। ਇਹ ਬੜਾ ਸਿੰਪਲ ਤਰੀਕਾ ਹੈ। ਸਾਡੇ ਪੰਜਾਬ ਦੇ ਵਿੱਚ ਨੁਕਸਾਨ ਨਹੀਂ ਹੋਇਆ ਸਾਡਾ ਕੋਈ ਕੈਨੇਡਾ ਜਾ ਕੇ, ਫਾਇਦਾ ਹੀ ਹੋਇਆ। ਅਸੀਂ ਕੈਨੇਡਾ ਗਏ ਆ, US ਗਏ ਆ, UK ਗਏ ਆ, ਆਸਟ੍ਰੇਲੀਆ ਗਏ ਆ। ਪੰਜਾਬ ਅੱਜ ਇੱਕ ਬਹੁਤ ਵੱਡੀ ਇਕਨੋਮਿਕਲ ਪਾਵਰ ਬਣਿਆ। ਸਾਡੇ ਬੱਚਿਆਂ ਨੇ ਉੱਥੇ ਜਾ ਕੇ ਮਿਹਨਤਾਂ ਕੀਤੀਆਂ, ਸਾਡੀਆਂ ਪਿਛਲੀਆਂ ਪੀੜ੍ਹੀਆਂ ਨੇ ਉੱਥੇ ਜਾ ਕੇ ਮਿਹਨਤਾਂ ਕੀਤੀਆਂ, ਦਾਦਿਆਂ ਨੇ ਮਿਹਨਤਾਂ ਕੀਤੀਆਂ।
ਪਰ ਅਗਰ ਇਹੀ ਮਿਹਨਤ ਉਹ ਪੀੜ੍ਹੀਆਂ ਨੇ ਆਪਣੇ ਇੱਧਰ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਪੰਜਾਬ ਜਿਹੜਾ ਅੱਜ ਰੰਗਲਾ ਹੈ, ਉਹ ਹੋਰ ਜ਼ਿਆਦਾ ਰੰਗਲਾ ਹੁੰਦਾ।
ਦੋਵੇਂ ਪਾਸੇ ਸੇਮ ਹੀ ਹੈ। ਤੁਸੀਂ ਇਹਦੇ ਪ੍ਰੋਜ਼ ਐਂਡ ਕੌਨਸ ਦੇਖੋਗੇ ਤਾਂ ਦੇਖਿਆ ਜਾਏ, ਜੋ 80s ਤੋਂ 90s ਦੇ ਵਿੱਚ ਹਾਲਾਤ ਸਰਕਾਰਾਂ ਨੇ ਇੱਥੇ ਬਣਾਏ, ਉਸ ਵੇਲੇ ਸਾਡੇ youth ਨੂੰ ਡਿਸਅਪੀਅਰ ਕੀਤਾ ਜਾ ਰਿਹਾ ਸੀ। ਸਾਡੇ youth ਨੂੰ 25,000 ਮੁੰਡਾ ਸਾਡਾ ਗਾਇਬ ਕਰਤਾ ਤੇ ਉਸ ਵੇਲੇ ਕਿਸੇ ਨਾ ਕਿਤੇ ਬੱਚੇ ਦਾ ਬਾਹਰ ਜਾਣਾ ਵੀ ਜ਼ਰੂਰੀ ਸੀ। ਅੱਜ ਦੀ ਡੇਟ 'ਚ ਜ਼ਰੂਰੀ ਨਹੀਂ ਹੈ। ਅੱਜ ਦੀ ਡੇਟ 'ਚ ਇੱਥੇ ਰਹਿ ਕੇ ਕੰਮ ਕਰਨਾ ਜ਼ਰੂਰੀ ਹੈ। ਉਸ ਵੇਲੇ ਜਿਹੜੇ ਗਏ ਹੈ, ਉਹਨਾਂ ਦਾ ਸਮਝ ਆਉਂਦਾ ਹੈ ਕਿ ਉਹ ਕਿਉਂ ਗਏ ਹੈ। ਉਹਨਾਂ ਨੂੰ ਲੋੜ ਸੀ ਉਸ ਵੇਲੇ ਜਾਣ ਦੀ ਤੇ ਉਹਨਾਂ ਨੇ ਮਿਹਨਤਾਂ ਨਾਲ ਬਣਾਇਆ। ਉਹਨਾਂ ਨੂੰ ਵੀ ਸਲਾਮ ਹੈ ਜਿਹੜੇ NRIਆਂ ਨੇ ਉੱਥੇ ਬਹਿ ਕੇ ਮਿਹਨਤਾਂ ਕਰਕੇ ਆਪਣੇ ਆਪ ਨੂੰ ਬਣਾਇਆ। ਅਸੀਂ ਐਵੇਂ ਨਿੰਦਦੇ ਰਹਿੰਦੇ ਆ, ਉੱਥੇ ਵੀ ਬੜੀ ਮਿਹਨਤ ਲੱਗਦੀ ਹੈ। ਕੋਈ ਆਪਣਾ ਘਰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ। ਉਸ ਵੇਲੇ ਜਿਹੜੇ ਗਏ ਆ, ਸਾਰੇ ਮਜਬੂਰੀ 'ਚ ਗਏ ਆ, ਪਰ ਉਹਨਾਂ ਨੇ ਬਣਾਇਆ। ਅੱਜ ਜਿਹੜੇ ਜਾ ਰਹੇ ਆ, ਉਹ ਮੂਰਖ ਹੈ, ਉਹ ਮੂਰਖ ਹੈ।
ਮੈਂ ਹੁਣ ਪਿੱਛੇ ਕਿਸੇ ਪਿੰਡ 'ਚ ਗਈ ਸੀ, ਸਿਰਫ ਤੇ ਸਿਰਫ ਬਜ਼ੁਰਗ ਰਹਿ ਗਏ ਨੇ, ਪਿੰਡ ਤੇ ਪਿੰਡ ਪੂਰੇ ਖਾਲੀ ਹੋ ਗਏ ਨੇ।
ਤੇ ਮੂਰਖਤਾ ਹੈ।
ਤੇ ਉਹ ਤੇ ਆਪਣਾ ਪੂਰਾ ਪੰਜਾਬ ਖਾਲੀ ਹੋ ਜਾਏਗਾ ਇਹਦਾ ਕਰਕੇ ਤਾਂ।
ਉਹ ਮੂਰਖਤਾ ਹੈ। ਮੈਂ ਹੁਸ਼ਿਆਰਪੁਰ ਦੇ ਇਲਾਕੇ 'ਚ ਨਾ ਜਦ ਗੇੜਾ ਲਾਓ, ਹੁਸ਼ਿਆਰਪੁਰ ਦੇ ਇੱਕ ਪਿੰਡ ਗਿਆ ਜੀ, ਉੱਥੇ 140 ਘਰ ਹੈ। 140 ਘਰਾਂ ਦਾ ਚਾਬੀ ਸਿਰਫ 10 ਘਰਾਂ ਕੋਲ ਹੈ, 130 ਘਰ ਖਾਲੀ ਪਏ ਆ।
ਖਾਲੀ ਪਏ ਨੇ।
10 ਘਰਾਂ ਕੋਲ ਚਾਬੀਆਂ, ਉਹ ਸਿਰਫ ਸਫਾਈ ਕਰਾ ਦਿੰਦੇ ਆ ਮਹੀਨੇ 'ਚ ਇੱਕ ਵਾਰੀ। ਇਹ ਹਾਲ ਅਸੀਂ ਕੀਤਾ, ਇਹ ਅਸੀਂ ਮੂਰਖਤਾ ਨਾਲ ਕੀਤਾ। ਇੱਥੇ 5-5 ਹਜ਼ਾਰ ਗਜ ਦੇ ਵਿੱਚ ਸਾਡੀਆਂ ਕੋਠੀਆਂ ਬਣੀਆਂ ਹੋਈਆਂ ਸੀ ਪਿੰਡਾਂ ਦੇ ਵਿੱਚ, 2-2 ਹਜ਼ਾਰ ਗਜ ਦੀਆਂ ਕੋਠੀਆਂ, ਕਿੱਲਾ ਕਿੱਲਾ ਜ਼ਮੀਨ ਸਿਰਫ ਕੋਠੀ। ਜਿਹੜਾ ਬੰਦਾ ਕਿੱਲਾ ਜ਼ਮੀਨ ਸਿਰਫ ਕੋਠੀ ਤੇ ਲਾ ਸਕਦਾ, ਸੋਚੋ ਉਹਦੇ ਕੋਲ ਖੇਤੀ ਲਈ ਕਿੰਨੇ ਕਿੱਲੇ ਜ਼ਮੀਨ ਹੋਊਗੀ। ਤੇ ਉਹ ਛੱਡ ਕੇ ਅਸੀਂ ਬਾਹਰ ਨੂੰ ਭੱਜੇ ਹਾਂ, ਮੂਰਖਤਾ ਕੀਤੀ ਹੈ, ਪਰ ਹੁਣ ਬਦਲ ਰਹੇ ਹਾਂ। ਸਿਆਣਪ ਆ ਜਾਂਦੀ ਹੈ। ਬੜੀ ਪਿਆਰੀ ਗੱਲ ਹੈ ਗੀਤ ਦੇ ਵਿੱਚ ਕਿ ਭਟਕ ਗਏ ਨੇ ਭਾਵੇਂ ਗੱਭਰੂ, ਫਿਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਅਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਜਿੰਨੀ ਜਿੰਨੀ ਵੈਰੀ ਅੱਤ ਚੱਕਣੀ, ਓਨਾ ਓਨਾ ਸਿਦਕਾਂ ਨੇ ਪੱਕਣਾ। ਪੰਜਾਬ ਵਾਪਸ ਮੁੜ ਆਉਂਦਾ ਹੈ, ਇਹਨੇ ਆਬਾਦ ਹੀ ਰਹਿਣਾ ਹੈ। ਉਹ ਦਿਲਜੀਤ ਦੋਸਾਂਝ ਦਾ ਗੀਤ ਹੈ ਨਾ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਪੰਜਾਬ ਨੇ ਆਬਾਦ ਹੀ ਰਹਿਣਾ ਹੈ, ਇਹ ਸਾਰੀ ਜ਼ਿੰਦਗੀ ਆਬਾਦ ਹੀ ਰਹੇਗਾ, ਇਹਨੂੰ ਕੁਝ ਨਹੀਂ ਹੋ ਸਕਦਾ। ਇੱਥੇ ਦੇ ਲੋਕ ਉੱਜੜ ਕੇ ਵੀ ਆਬਾਦ ਹੈ, ਇੱਥੇ ਦੇ ਲੋਕ ਆਸਟ੍ਰੇਲੀਆ ਜਾ ਕੇ, ਕੈਨੇਡਾ ਜਾ ਕੇ, UK ਜਾ ਕੇ ਵੀ ਆਬਾਦ ਹੈ। ਉਹ ਪੰਜਾਬੀਅਤ ਨੂੰ ਜ਼ਿੰਦਾ ਰੱਖਦੇ ਆ। ਇੱਥੇ ਦੇ ਲੋਕ ਆਬਾਦ ਹੀ ਰਹਿਣੇ ਆ।
Gaurav ਜੀ, ਪਹਿਲੇ ਜਦ ਮੈਟਰੀਮੋਨੀਅਲਸ ਦੀ ਐਡ ਆਂਦੀ ਸੀਗੀ ਨਾ, ਤੇ ਪਹਿਲੇ ਐਡ ਆਂਦੀ ਸੀ, ਸਾਨੂੰ ਇੱਕ ਸੁੰਦਰ ਜਿਹੀ ਕੁੜੀ ਚਾਹੀਦੀ ਹੈ, ਸੁਸ਼ੀਲ ਜਿਹੀ ਕੁੜੀ ਚਾਹੀਦੀ ਹੈ। ਹੁਣ ਕੀ ਫੋਕਸ ਹੋ ਗਿਆ ਹੈ? 6 ਬੈਂਡਸ ਵਾਲੀ, ਆਈਲਟਸ ਵਾਲੀ ਕੁੜੀ ਚਾਹੀਦੀ ਹੈ ਜਾਂ ਮੁੰਡਾ ਚਾਹੀਦਾ ਜਿਹਦਾ ਆਲਰੇਡੀ ਉਹਨੂੰ ਇੱਕ ਪਰਮਾਨੈਂਟ ਰੈਜ਼ੀਡੈਂਸ ਮਿਲਿਆ ਹੋਇਆ। ਤੁਹਾਨੂੰ ਨਹੀਂ ਲੱਗਦਾ ਸਾਡਾ ਇੱਧਰ ਦਾ ਕਲਚਰ ਹੀ change ਹੁੰਦਾ ਜਾ ਰਿਹਾ ਹੈ?
ਹੋਇਆ ਸੀ ਜੀ, ਮੈਂ ਫਿਰ ਉਹੀ ਕਰ ਰਿਹਾ, ਹੁਣ ਵਾਪਸ ਮੁੜਦਾ ਆ ਰਿਹਾ। ਅਸੀਂ 10-15 ਸਾਲ ਬੜਾ ਭੋਗਿਆ ਇਹ ਸਭ, ਹੁਣ ਵਾਪਸ ਮੁੜਦਾ ਆ ਰਿਹਾ। ਤੇ ਉਹਦੇ ਨਾਲ ਨੁਕਸਾਨ ਦੇਖੋ ਕਿੰਨਾ ਹੋਇਆ, ਸਾਡੇ ਰਿਸ਼ਤਿਆਂ ਦਾ ਫੈਬਰਿਕ ਟੁੱਟਿਆ, ਲੋਕ ਭੈਣਾਂ ਭਰਾਵਾਂ ਦੇ ਵਿਆਹ ਕਰਕੇ ਬਾਹਰ ਨੂੰ ਤੁਰਨ ਲੱਗ ਗਏ। ਇੱਥੋਂ ਤੱਕ ਹਾਲਾਤ ਹੋ ਗਏ ਨਾ ਵੀ ਭੈਣਾਂ ਭਰਾਵਾਂ ਦੇ ਵਿਆਹ ਕਰਾ ਕੇ ਬਾਹਰ ਤੋਰਨ ਲੱਗ ਗਏ ਲੋਕ, ਕਜ਼ਨਸ ਦੇ ਵਿਆਹ ਕਰਾ ਕੇ ਬਾਹਰ ਤੋਰਨ ਲੱਗ ਗਏ। ਉਹ ਪੰਜਾਬ ਦੇ ਲੋਕ ਭਟਕ ਗਏ ਸੀ, ਹੁਣ ਮੁੜ ਕੇ ਆ ਰਹੇ ਆ।
ਇੱਕ ਹੋਰ ਬਹੁਤ ਵੱਡਾ ਮੁੱਦਾ ਜਿਹੜਾ ਹੈ ਜੋ ਅੱਜਕੱਲ ਚੱਲ ਰਿਹਾ, ਉਹ ਹੈ ਰੀਲ ਕਲਚਰ। ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਤੁਸੀਂ ਨਾ ਕਿਸੇ ਵੀ ਚੀਜ਼ ਨੂੰ ਸਿਰਫ ਮਾੜਾ ਜਾਂ ਚੰਗਾ ਨਹੀਂ ਦੇਖ ਸਕਦੇ। There is no black or white, ਠੀਕ ਹੈ? It's black and white, ਦੋਨੋਂ ਹੈ, ਹਰ ਚੀਜ਼ ਦੇ ਵਿੱਚ ਦੋਨੋਂ ਹੈ। ਰੀਲਾਂ ਨੇ, ਤੁਸੀਂ ਆਪ ਸੋਚੋ, ਅੱਜ ਆਪਾਂ ਬਹਿ ਕੇ ਪੋਡਕਾਸਟ ਕਰ ਰਹੇ ਹਾਂ, ਇਹਦੀਆਂ ਵੀ ਰੀਲਾਂ ਹੀ ਕੱਟੀਆਂ ਜਾਣੀਆਂ, ਇਹਦੀਆਂ ਰੀਲਾਂ ਨਾਲ ਸਮਾਜ ਦਾ ਭਲਾ ਹੋਣਾ? ਕੰਟੈਂਟ ਕ੍ਰੀਏਸ਼ਨ ਸਾਡੇ ਸਮਾਜ ਦੇ ਲਈ ਇੱਕ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਅੱਜ ਤੋਂ 15-20 ਸਾਲ ਪਹਿਲੇ ਨਾ ਸਾਰਾ ਦਾ ਸਾਰਾ ਮੀਡੀਆ ਕੰਟਰੋਲ ਕਰਦੀਆਂ ਸੀ ਸਰਕਾਰਾਂ। ਦੋ ਤਿੰਨ ਚੈਨਲ ਹੁੰਦੇ ਸੀ। 84 ਵੇਲੇ ਤਾਂ ਕੱਲਾ ਦੂਰਦਰਸ਼ਨ ਹੁੰਦਾ ਸੀ। ਸਰਕਾਰ ਜੋ ਨੈਰੇਟਿਵ ਚਲਾਉਣਾ ਚਾਹੁੰਦੀ ਸੀ, ਚੱਲਦਾ ਸੀ। ਫਿਰ ਇੱਕ ਦੌਰ ਆਇਆ, ਦੋ ਤਿੰਨ ਵੱਡੇ ਚੈਨਲ ਹੋ ਗਏ, ਜੋ ਚਲਾਉਣਾ ਚਾਹੁੰਦੇ ਸੀ ਚਲਾਉਂਦੇ ਸੀ। ਸੋਸ਼ਲ ਮੀਡੀਆ ਦੇ ਦੌਰ ਨਾਲ ਫਾਇਦਾ ਇਹ ਹੋਇਆ, ਅੱਜ ਹਰ ਬੰਦੇ ਕੋਲ ਆਵਾਜ਼ ਹੈ। ਤੁਹਾਡੇ ਕੋਲ ਆਵਾਜ਼ ਹੈ, ਤੁਸੀਂ ਆਪਣਾ ਚੈਨਲ ਓਪਨ ਕਰ ਸਕਦੇ ਹੋ। ਮੇਰੇ ਕੋਲ ਆਵਾਜ਼ ਹੈ, ਮੈਂ ਤੁਹਾਡੇ ਨਾਲ ਪੋਡਕਾਸਟ ਕਰ ਸਕਦਾ। ਇਹ ਆਵਾਜ਼ ਆ ਗਈ ਸਾਡੇ ਕੋਲ। ਕਿਸਾਨ ਮੋਰਚਾ ਇੱਕ ਪ੍ਰਾਈਮ ਐਗਜ਼ਾਮਪਲ ਹੈ। ਜੇ ਆਵਾਜ਼ ਨਾ ਹੁੰਦੀ ਤੇ ਕਿਸਾਨ ਮੋਰਚਾ ਜ਼ੀਰੋ ਹੋ ਜਾਣਾ ਸੀ, ਜੇ ਰੀਲਾਂ ਨਾ ਹੁੰਦੀਆਂ। ਰੀਲਾਂ ਨੇ ਖੜਾ ਕੀਤਾ ਨਾ। ਰੀਲਾਂ ਮਾੜੀਆਂ ਨਹੀਂ ਹੁੰਦੀਆਂ, ਮਾੜਾ ਹੁੰਦਾ ਸਾਡਾ ਐਟੀਟਿਊਡ। ਟੀਵੀ ਮਾੜਾ ਨਹੀਂ ਸੀ, ਮਾੜਾ ਸੀਗਾ ਕਿ ਅਸੀਂ ਸਾਰਾ ਦਿਨ ਕਿਉਂਕਿ ਸਾਸ ਵੀ ਕਭੀ ਬਹੂ ਥੀ ਤੋਂ ਉੱਠੇ ਹੀ ਨਹੀਂ, ਹੈ ਨਾ? ਬਿਗ ਬੌਸ 'ਚ ਹੀ ਰੁਲਦੇ ਰਹਿ ਗਏ। ਸਾਨੂੰ ਮਜ਼ਾ ਆਉਣ ਲੱਗ ਗਿਆ, ਸਵਾਦ ਆਉਣ ਲੱਗ ਗਿਆ ਕਿਹਦੀ ਲੜਾਈ ਹੋ ਰਹੀ ਬਿਗ ਬੌਸ 'ਚ। ਹੁਣ ਸਾਨੂੰ ਸਵਾਦ ਆਉਣ ਲੱਗ ਗਿਆ ਤੌਬਾ ਤੌਬਾ ਤੇ ਰੀਲਾਂ ਬਣਾਉਣ ਦਾ, ਹੈ ਨਾ? ਸਾਨੂੰ ਸਵਾਦ ਕਿਹੜੀ ਚੀਜ਼ ਦਾ ਆਉਂਦਾ, ਅਸੀਂ ਇਹ ਦੇਖਣਾ ਹੈ। ਸਾਡੇ ਜ਼ਬਾਨ ਦਾ ਟੇਸਟ ਮਾੜਾ ਹੈ, ਸਾਡੇ ਦਿਮਾਗ ਦਾ ਐਪੇਟਾਈਟ ਮਾੜਾ ਹੈ। ਅਸੀਂ ਆਪਣਾ ਦਿਮਾਗ ਠੀਕ ਕਰਨਾ ਹੈ। ਰੀਲਾਂ ਦਾ ਉੱਥੇ ਹੀ ਹੈ, ਚੰਗਾ ਕੰਟੈਂਟ ਵੀ ਬਣ ਰਿਹਾ, ਮਾੜਾ ਵੀ ਬਣ ਰਿਹਾ। ਦੇਖਣ ਵਾਲੇ YouTube ਤੇ ਹਰ ਵੇਲੇ ਚੰਗਾ ਕੰਟੈਂਟ ਵੀ ਦੇਖ ਰਹੇ ਆ, ਦੇਖਣ ਵਾਲੇ YouTube ਤੇ ਰੈਂਡਮ ਰੀਲਾਂ ਵੀ ਦੇਖੀ ਜਾਂਦੇ, ਸ਼ਾਰਟਸ ਵੀ ਦੇਖੀ ਜਾਂਦੇ ਆ। ਤੁਸੀਂ ਕੀ ਲੈਣਾ ਹੈ, ਉਹ ਤੁਹਾਡੇ ਤੇ ਹੈ। ਬਟ ਇਹਦੇ ਨਾਲ ਹੀ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ, ਜਿਹੜਾ ਕੰਟੈਂਟ ਹੈ ਨਾ, ਕ੍ਰੀਏਟਰਸ ਨੂੰ ਥੋੜਾ ਜ਼ਿੰਮੇਵਾਰ ਹੋਣਾ ਚਾਹੀਦਾ ਹੈ।
ਰਿਸਪੌਂਸਿਬਲ।
ਰਿਸਪੌਂਸਿਬਲ ਹੋਣਾ ਚਾਹੀਦਾ ਹੈ, ਕਿਉਂਕਿ ਹੁਣ ਕ੍ਰੀਏਟਰ ਇਕਨੋਮੀ ਬੜੀ ਵੱਡੀ ਇਕਨੋਮੀ ਹੈ, ਯੂਟਿਊਬਰਸ ਬਹੁਤ ਜ਼ਿਆਦਾ ਵੱਡੀ ਇਕਨੋਮੀ ਹੈ, ਕੰਟੈਂਟ ਕ੍ਰੀਏਸ਼ਨ ਬਹੁਤ ਵੱਡਾ ਬਿਜ਼ਨਸ ਹੈ। ਹੁਣ ਜਿੰਨਾ ਰਿਸਪੌਂਸਿਬਲ ਇੱਕ ਐਕਟਰ ਨੂੰ ਅੱਗੇ ਹੋਣਾ ਪੈਂਦਾ ਸੀ, ਫਿਲਮ ਐਕਟਰ ਨੂੰ, ਕਿ ਮੈਂ ਕੀ ਬੋਲਣਾ ਹੈ, ਕੀ ਕਰਨਾ ਹੈ, ਓਨਾ ਹੀ ਰਿਸਪੌਂਸਿਬਲ ਹੁਣ ਇੱਕ ਕੰਟੈਂਟ ਕ੍ਰੀਏਟਰ ਨੂੰ ਵੀ ਹੋਣਾ ਪਏਗਾ। ਜੇ ਤੁਹਾਨੂੰ 1 ਲੱਖ ਬੰਦਾ ਫੋਲੋ ਕਰ ਰਿਹਾ ਇੰਸਟਾਗ੍ਰਾਮ ਤੇ, that means ਉਹ 1 ਲੱਖ ਬੰਦੇ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੈ, ਤਾਂ ਤੁਸੀਂ ਜੋ ਵੀ ਬੋਲੋਗੇ ਉਹ ਤੁਹਾਡੇ ਤੇ ਅਸਰ ਪਾਏਗਾ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਵੀ ਜੇ ਸਿੰਗਰ ਹੈ, ਗਾਣਾ ਗਾਉਂਦੇ ਆ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਮੈਂ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਜ਼ੋਰ ਜ਼ਬਰਦਸਤੀ ਵਾਲਾ ਗਾਣਾ ਹੈ? ਸੋਚ ਕੇ ਦੇਖੋ, ਇਸ ਗਾਣੇ ਨੂੰ ਸੁਣ ਕੇ ਦੇਖੋ, ਐਦਾਂ ਦਾ ਮੈਂ ਇੱਕ ਸਿੰਗਰ ਦੀ ਗੱਲ ਨਹੀਂ ਕਰ ਰਿਹਾ, ਬੜੇ ਸਿੰਗਰ ਐਦਾਂ ਦੇ ਗਾਣੇ ਕਰਦੇ ਆ ਨਾ, ਕਬਜ਼ੇ ਲੈ ਲੈਣੇ ਆ, ਤੈਨੂੰ ਚੱਕ ਕੇ ਲੈ ਜਾਣਾ ਹੈ, ਤੈਨੂੰ ਆਹ ਕਰ ਲੈਣਾ ਹੈ, ਤੈਨੂੰ ਚੱਕ ਕੇ ਲੈ ਜਾਵਾਂਗੇ, ਕੁੜੀਆਂ ਨੂੰ ਚੱਕ ਕੇ ਲੈ ਜਾਵਾਂਗੇ, ਹੈ ਨਾ, ਜੇ ਅੜਿਆ ਕਰੇਂਗੀ ਮੈਂ ਲੈ ਜਾਊਂ ਖਿੱਚ ਕੇ, ਹੈ ਨਾ।
ਗੋਲੀਆਂ, ਉਹ ਸਾਰੇ ਗਾਣੇ।
ਤੇ ਇਹ ਜਿਹੜੇ ਗਾਣੇ ਆ, ਹੈ ਨਾ, ਇਹ ਜਿਹੜੇ ਗਾਣੇ ਆਉਂਦੇ ਆ ਨਾ, ਇਹ ਗਾਣਿਆਂ ਤੇ ਜਦ ਅਸੀਂ ਨੱਚਦੇ ਆ, ਇਹ ਹੌਲੀ ਹੌਲੀ ਸਾਡੇ ਦਿਮਾਗ 'ਚ ਅਸਰ ਕਰਦੇ ਆ। ਲੋਕੀ ਕਹਿੰਦੇ ਆ ਤੂੰ ਨਾ ਸੁਣ, ਠੀਕ ਹੈ ਮੈਂ ਨਹੀਂ ਸੁਣਦਾ, ਮੈਂ ਨਹੀਂ ਸੁਣੂੰਗਾ ਇਹ ਗਾਣਾ। ਲੋਕੀ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਕੰਨ ਬੰਦ ਕਰ ਲੈ, ਤੇਰੇ ਕੰਨਾਂ 'ਚ ਤਾਂ ਆ ਕੇ ਕੋਈ ਨਹੀਂ ਸੁਣਾ ਰਿਹਾ ਕੀ ਇਹ ਗਾਣਾ ਵੀ ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ ਮੈਂ ਲਹਿੰਗੇ ਤੇ ਸ਼ਰਾਬ ਡੋਲ ਦੂੰ, ਤੂੰ ਨਾ ਸੁਣ।
youth.
ਉਹ ਮੈਂ ਨਹੀਂ ਸੁਣੂੰਗਾ, ਪਰ ਇੱਕ ਬੱਚਾ ਜਿਹੜਾ ਹਲੇ ਇਨਫਲੂਐਂਸ ਹੋ ਰਿਹਾ ਇਸ ਮੀਡੀਆ ਦੇ ਦੌਰ ਚੋਂ, ਜਿਹਨੂੰ ਇੰਨੀ ਸਹੀ ਗਲਤ ਦੀ ਸਮਝ ਨਹੀਂ ਹੈ, ਉਹਦੇ ਤੇ ਤਾਂ ਅਸਰ ਕਰੂਗਾ। ਮੈਂ ਨਹੀਂ ਸੁਣ ਰਿਹਾ, ਪਰ ਦੂਜੇ ਪਾਸੇ ਉਹ ਬਹੁਤ ਦੁਨੀਆ ਹੈਗੀ ਹੈ ਜਿਹੜੇ ਵਲਨਰੇਬਲ ਹੈ। ਇੱਕ ਆਰਟਿਸਟ ਦੀ ਜ਼ਿੰਮੇਵਾਰੀ ਹੁੰਦੀ ਹੈ ਮੈਂ ਸਮਾਜ ਨੂੰ ਸਹੀ ਦੇਣਾ, ਗਲਤ ਦੇਣਾ। ਅਸੀਂ ਇਹ ਨਹੀਂ ਕਹਿ ਸਕਦੇ ਵੀ ਜੋ ਮਰਜ਼ੀ ਦੇਈ ਜਾਓ, ਲੋਕਾਂ ਤੇ ਇਹ ਸੁਣਨਾ ਨਹੀਂ, ਐਦਾਂ ਨਹੀਂ ਹੁੰਦਾ। ਇਹ ਆਰਟਿਸਟ ਜੇ ਇੱਕ ਦੌਰ ਆਉਂਦਾ ਹੈ ਜਿੱਥੇ ਇੱਕ ਆਰਟਿਸਟ ਨੇ ਪੈਸਾ ਕਮਾਉਣਾ, ਆਰਟਿਸਟ ਕਹਿੰਦਾ ਯਾਰ ਜੋ ਵਿਕਦਾ ਮੈਂ ਤਾਂ ਉਹ ਵੇਚਦਾ। ਬਾਈ ਜੇ ਯਾਰ ਮੈਨੂੰ ਨਾ ਬੜੇ ਸਿੰਗਰਾਂ ਨੇ ਕਿਹਾ ਬਾਈ ਤੂੰ ਦੱਸ ਦੇ, ਅਸੀਂ ਸ਼ਬਦ ਗਾ ਲੈਂਦੇ ਆ, ਵਿਕਦੇ ਆ, ਲੋਕ ਸੁਣਦੇ ਆ, ਅਸੀਂ ਭਜਨ ਗਾ ਲੈਂਦੇ ਆ, ਲੋਕ ਸੁਣਨਗੇ ਜਿੰਨਾ ਲੋਕ ਆਹ ਸੁਣਦੇ ਆ। ਮੈਂ ਕਹਿੰਦਾ ਠੀਕ ਹੈ, ਚੱਲ ਤੂੰ ਪੈਸਾ ਕਮਾਉਣਾ ਤੂੰ ਕਮਾ ਲਿਆ। ਹੁਣ ਇੱਕ ਲੈਵਲ ਤੇ ਤੁਸੀਂ ਪਹੁੰਚ ਗਏ, ਹੁਣ ਤੁਹਾਨੂੰ ਪੈਸੇ ਦੀ ਕਮੀ ਨਹੀਂ ਹੈ। ਮੈਂ ਜਿਵੇਂ ਗੱਲ ਕਰਦਾ ਕਰਨ ਔਜਲਾ, ਦਿਲਜੀਤ ਦੋਸਾਂਝ, ਠੀਕ ਹੈ, ਇਹ ਉਹ ਲੋਕ ਹੈ, ਹੈ ਨਾ, ਜਿਨ੍ਹਾਂ ਨੂੰ ਅੱਜ ਦੀ ਡੇਟ ਦੇ ਵਿੱਚ ਜੋ ਵੀ ਗਾ ਲੈਣਗੇ ਲੋਕ ਸੁਣ ਲੈਣਗੇ, ਇਹ ਉਸ ਲੈਵਲ ਤੇ ਖੜੇ ਆ। ਕੁਝ ਆਰਟਿਸਟ ਦਾ ਇੱਕ ਲੈਵਲ ਹੋ ਜਾਂਦਾ, ਇੱਕ ਰੁਤਬਾ ਹੋ ਜਾਂਦਾ ਹੈ ਜਿੱਥੇ ਤੁਸੀਂ ਕੁਝ ਵੀ ਬੋਲ ਦੋਗੇ ਨਾ, ਸਟੇਡੀਅਮ ਭਰ ਜਾਣਾ।
ਮੈਨੂੰ ਯਾਦ ਹੈ ਤੁਸੀਂ ਇੱਕ ਟਾਈਮ ਪਹਿਲੇ ਇੱਕ ਇੰਟਰਵਿਊ ਕੀਤੀ ਸੀ ਸਿੱਧੂ ਮੂਸੇਵਾਲੇ ਦੇ ਨਾਲ, ਤੇ ਉਹਨਾਂ ਨੇ ਵੀ ਇਹ ਤੁਹਾਨੂੰ ਕੁਝ ਕਿਹਾ ਸੀਗਾ ਰਿਲੇਟਡ।
ਹਾਂਜੀ ਹਾਂਜੀ ਜੀ ਜੀ, ਉਹਨਾਂ ਨੇ ਵੀ ਇਹ ਕਿਹਾ ਸੀਗਾ ਕਿ ਮੈਂ, ਸਿੱਧੂ ਬਾਈ ਨੇ ਵੀ ਇਹੀ ਗੱਲ ਕਹੀ ਸੀ ਕਿ ਯਾਰ ਲੋਕ ਸੁਣਦੇ ਆ। ਮੈਂ ਇੱਕ ਗੱਲ ਕਹਿਣਾ, ਇੱਕ ਟਾਈਮ ਤੇ ਨਾ ਤੁਸੀਂ ਇੰਨੇ ਵੱਡੇ ਹੋ ਜਾਂਦੇ ਹੋ ਕਿ ਲੋਕ ਤੁਸੀਂ ਜੋ ਬੋਲੋਗੇ ਉਹ ਸੁਣਨਗੇ।
ਹਾਂ,
ਤੇ ਉਹ
ਨਹੀਂ, ਪਰ ਤੁਹਾਨੂੰ ਸਿੱਧੂ ਮੂਸੇਵਾਲੇ ਨੇ ਤੁਹਾਡੇ ਜਦ ਤੁਸੀਂ ਇੰਟਰਵਿਊ ਲਿੱਤੀ ਸੀ ਸਿੱਧੂ ਮੂਸੇ ਦੇ ਨਾਲ, ਤੇ ਉਹਨਾਂ ਨੇ ਤੁਹਾਨੂੰ ਕਿਹਾ ਸੀਗਾ ਕਿ ਅਗਰ ਕੱਲ ਨੂੰ ਮੈਂ ਗੁਰਦੁਆਰੇ ਜਾਂ ਕਿੱਥੇ ਵੀ ਜਾ ਕੇ ਆਡੀਅੰਸ ਜਿੱਥੇ ਵੀ ਮੈਨੂੰ ਸੁਣਨਾ ਚਾਹੀਏ, ਮੈਂ ਉੱਥੇ ਜਾ ਕੇ ਆਪਣਾ ਗੀਤ ਗਾਊਂਗਾ ਜਾਂ ਕੀਰਤਨ ਵੀ ਕਰ ਸਕਦਾ ਮੈਂ।
ਬਿਲਕੁਲ ਬਿਲਕੁਲ, ਦੇਖੋ ਸਿੱਧੂ ਬਾਈ ਦੀ ਇੱਕ ਖਾਸ ਗੱਲ ਸੀਗੀ ਕਿ ਡਿਊਰਿੰਗ his last time ਉਹਨਾਂ ਨੇ ਉਹ ਸਾਰੇ ਗੀਤ ਗਾਏ। SYL ਨਾਲ ਸਮਾਜ ਨੂੰ ਚੰਗੀ ਸੇਧ ਦਿੱਤੀ, 295 ਨਾਲ ਚੰਗੀ ਸੇਧ ਦਿੱਤੀ, ਹੈ ਨਾ ਜੀ, ਵਾਰ ਵਾਰ ਨਾਲ ਚੰਗੀ ਸੇਧ ਦਿੱਤੀ, ਹੈ ਨਾ। ਉਸ ਤੋਂ ਬਾਅਦ ਤੁਸੀਂ ਜੇ ਹਰੀ ਸਿੰਘ ਨਲਵੇ ਦੀ ਵਾਰ ਦੇਖੋਗੇ, SYL ਦੇਖੋਗੇ, 295 ਦੇਖੋਗੇ, ਸਿੱਧੂ ਬਾਈ ਦੇ ਅਖੀਰਲੇ ਗੀਤ ਜਦ ਤੁਸੀਂ ਦੇਖੋਗੇ ਨਾ, ਤੁਹਾਨੂੰ ਇਹ ਸਮਝ ਆਉਂਦਾ ਹੈ ਕਿ ਉਹੀ ਗੱਲ, ਬੰਦਾ ਆਪਣਾ ਰਾਹ ਬਣਾਉਂਦਾ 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 ਹੈ। ਤੁਸੀਂ ਇੱਕ ਲੈਵਲ ਤੇ ਜਦੋਂ ਪਹੁੰਚ ਗਿਆ, ਉਹਨੇ ਆਪਣਾ ਆਰਟ ਆਪਣੇ ਤਰੀਕੇ ਬਣਾਉਣਾ ਸ਼ੁਰੂ ਕਰਤਾ। ਮੈਂ ਹੀ ਕਹਿਣਾ, ਜਦ ਤੁਸੀਂ ਇੱਕ ਲੈਵਲ ਤੇ ਪਹੁੰਚ ਜਾਂਦੇ ਹੋ ਨਾ, ਜਿਵੇਂ ਦਿਲਜੀਤ ਦੋਸਾਂਝ ਅੱਜ ਇੱਕ ਲੈਵਲ ਤੇ ਹੈ, ਹੁਣ ਲੋੜ ਨਹੀਂ ਹੈ ਸਮਾਜ ਕੀ ਸੁਣਦਾ, ਹੁਣ ਤੁਸੀਂ ਜੋ ਸੁਣਾਓਗੇ ਸਮਾਜ ਉਹ ਸੁਣੂਗਾ।
ਸਮਾਜ ਉਸ
ਇਸ ਲਈ ਚੰਗਾ ਸੁਣਾਓ, ਇਸ ਲਈ ਚੰਗਾ ਕਰੋ। Diljit is the biggest icon of the youth right now.
Very true, very true.
So with due respect, I'm one of the huge fans, ਮੈਂ ਸਭ ਤੋਂ ਵੱਡੇ ਫੈਨ ਚੋਂ ਇੱਕ ਹਾਂ, ਤੇ ਮੈਂ ਚਾਹੁੰਦਾ ਕਿ ਯਾਰ ਉਧਰੋਂ ਚੰਗਾ ਕੰਟੈਂਟ ਆਏ, ਉਹ ਸਹੀ ਸੇਧ ਆਏ, ਤੇ ਆਏਗੀ, ਮੈਨੂੰ ਪੂਰੀ ਉਮੀਦ।
ਅੱਜ ਦੇ ਸਿੰਗਰਸ ਤੇ ਉਸ ਟਾਈਮ ਦੇ ਸਿੰਗਰ 'ਚ ਕੁਝ ਫਰਕ ਹੈ?
ਨਹੀਂ ਜੀ, ਉਸ ਟਾਈਮ ਵੀ ਮਾੜੇ ਚੰਗੇ ਸਾਰੇ ਹੀ ਸੀਗੇ, ਹੈ ਨਾ।
ਸਾਰੇ ਸੀਗੇ।
ਅਸੀਂ ਉਸ ਟਾਈਮ ਵੀ ਚਮਕੀਲੇ ਨੂੰ ਹੀਰੋ ਬਣਾਇਆ ਜਦ ਉਹਦੀ ਲੋੜ ਨਹੀਂ ਸੀ। ਮੈਂ ਤਾਂ ਕਲੀਅਰ ਕਹਿਣਾ, ਚਮਕੀਲੇ ਨੂੰ ਉਦੋਂ ਵੀ ਹੀਰੋ ਬਣਾਇਆ, ਅੱਜ ਵੀ ਬਣਾਈ ਜਾਂਦੇ ਆ। ਕੀ ਲੋੜ ਸੀਗੀ?
ਮੈਂ ਇੱਕ ਗੱਲ ਕਹਿਣਾ ਹੁੰਦਾ, ਬੜੇ ਲੋਕ ਕਹਿੰਦੇ ਵੀ ਯਾਰ, ਉਹ ਤਾਂ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਸੀ। ਬਾਈ, ਸਮਾਜ ਦਾ ਸ਼ੀਸ਼ਾ ਦਿਖਾਣਾ ਇੱਕ ਗੱਲ ਹੈ, ਪਰ ਸਮਾਜ ਦਾ ਸ਼ੀਸ਼ਾ ਗਲਤ ਤਰੀਕੇ ਦਿਖਾਣਾ ਦੂਜੀ ਗੱਲ ਹੈ।
ਇੱਕ ਗੱਲ ਹੈ,
ਸਮਾਜ 'ਚ ਮੰਨ ਲਓ ਕੁਝ ਰਿਸ਼ਤੇ ਹੈ ਜੋ ਖਰਾਬ ਹੈ, ਮੈਂ ਉਹਨਾਂ ਰਿਸ਼ਤਿਆਂ ਨੂੰ ਗਲੋਰੀਫਾਈ ਕਿਉਂ ਕਰ ਰਿਹਾ? ਅਨੁਰਾਗ ਕਸ਼ਯਪ ਇੱਕ ਪਿਕਚਰ ਬਣਾਉਂਦਾ ਹੈ ਜਿਹਦੇ 'ਚ ਉਹ ਗੈਂਗ ਵਾਰ ਦਿਖਾਉਂਦਾ ਹੈ, ਪਰ ਉਹ ਲਾਸਟ ਦੇ ਵਿੱਚ ਇਹ ਵੀ ਤਾਂ ਦਿਖਾਉਂਦਾ ਨਾ ਵੀ ਉਹ ਸਾਰੇ ਗੈਂਗਸਟਰ ਮਰ ਗਏ, ਬਚਿਆ ਕੁਝ ਨਹੀਂ ਉਹਨਾਂ ਦਾ।
ਮਰ ਗਏ।
ਅਸੀਂ ਕੀ ਕਰਦੇ ਹਾਂ? ਅਸੀਂ ਗੈਂਗ ਕਲਚਰ ਦਿਖਾਉਂਦੇ ਆ ਤੇ ਕਹਿੰਦੇ ਆ ਜੀ ਪਹਿਲੀ ਗਾਲ ਚਾਚਾ ਜੀ ਨੇ ਕੱਢਣੀ ਸਿਖਾਈ, ਗਾਲਾਂ ਕੱਢ, 16ਵਾਂ ਟੱਪਿਆ, 17ਵਾਂ ਟੱਪਿਆ, 18ਵੇਂ ਚ ਮੁੰਡਾ ਬਦਨਾਮ ਹੋ ਗਿਆ। ਅਸੀਂ ਇਹਨੂੰ ਹੀਰੋ ਬਣਾਈ ਜਾਂਦੇ ਆ। ਦਿਖਾਓ ਨਾ ਫਿਰ, ਜੇ ਤੁਸੀਂ ਬਦਨਾਮ ਹੁੰਦੇ ਹੋ ਤੁਹਾਡਾ ਹਾਲ ਕੀ ਹੁੰਦਾ? ਸੱਚ ਦਿਖਾਓ।
Reality check ਵੀ ਹੋਣੀ ਚਾਹੀਦੀ ਹੈ।
ਜੇ ਸਮਾਜ ਦਾ ਸੱਚ ਦਿਖਾਣਾ, ਫਿਰ ਸੱਚ ਦਿਖਾਓ। ਤਾਂ youth ਨੂੰ ਸੱਚ ਦਿਖਾਣਾ ਬੜਾ ਜ਼ਰੂਰੀ ਹੈ।
ਜੇ ਆਪਾਂ ਗੱਲ ਕਰਦੇ ਹਾਂ ਜਿਵੇਂ ਰੀਲਸ ਕਲਚਰ ਦੀ, ਮੈਂ ਤੁਹਾਡੇ ਨਾਲ ਗੱਲ ਕੀਤੀ, ਆਪਾਂ ਪੰਜਾਬ ਵਿਊਜ਼ ਲੈਣ ਲਈ, ਰੀਲਸ ਦੇ ਉੱਤੇ ਵਿਊਜ਼ ਲੈਣ ਲਈ ਕਾਫੀ ਕੁਝ ਕਰ ਦਿੰਦਾ ਹੈ। ਕਿੱਦਾਂ ਕਰ ਦਿੰਦਾ ਹੈ ਕਿ ਉਹ ਆਪਣੀ ਵਾਈਫ ਨੂੰ ਅੱਗੇ ਛੋਟੇ ਕੱਪੜੇ ਪਵਾ ਕੇ ਕੈਮਰੇ ਅੱਗੇ ਖੜੇ ਕਰ ਦਿੰਦੇ ਨੇ, ਉਹ ਨੱਚਦੇ ਨੇ। ਤੁਹਾਨੂੰ ਲੱਗਦਾ ਹੈ ਇਹ ਜਿਹੜਾ ਪੰਜਾਬ ਦਾ ਕਲਚਰ ਹੁਣ ਬਚ ਰਿਹਾ ਹੈ ਕਿ ਪਿੱਛੇ ਸਰਦਾਰ ਜੀ ਬੈਠੇ ਹੋਏ ਨੇ, ਅੱਗੇ ਉਹਨਾਂ ਦੀ ਵਾਈਫ ਡਾਂਸ ਕਰ ਰਹੀ ਹੈ, ਉਹ ਕਲਚਰ ਸਹੀ ਹੈ?
ਤੁਸੀਂ ਕੁਝ ਵੀ ਜਦ ਲੋਕਾਂ ਨੂੰ ਸਿਰਫ ਲੋਕਾਂ ਦੀਆਂ ਨਜ਼ਰਾਂ 'ਚ ਆਉਣ ਲਈ ਕਰਦੇ ਹੋ ਨਾ, ਉਦੋਂ ਕੁਝ ਵੀ ਸਹੀ ਨਹੀਂ ਹੈ। ਉਹਦੇ 'ਚ ਮੈਂ ਨਹੀਂ ਕਹਿ ਰਿਹਾ ਕਿ ਵਾਈਫ ਨੂੰ ਨਚਾਣਾ ਜਾਂ ਆਪ ਨੱਚਣਾ, ਕੁਝ ਵੀ ਜਦ ਤੁਸੀਂ ਇਸ ਲਈ ਕਰ ਰਹੇ ਹੋ ਕਿ ਲੋਕ ਮੈਨੂੰ ਵੇਖਣ, ਜਦ ਤੁਹਾਡੀ ਸੋਚ ਇਹ ਹੈਗੀ ਹੈ ਕਿ ਮੈਂ ਕਿਸੇ ਤਰ੍ਹਾਂ ਦਿਖ ਜਾਵਾਂ ਤੇ ਮੇਰੀ ਗੇਮ ਨੰਬਰਾਂ 'ਚ ਆ ਜਾਏ, ਲਾਈਕਾਂ 'ਚ ਆ ਜਾਏ, ਵਿਊ 'ਚ ਆ ਜਾਏ, ਤੁਸੀਂ ਖਤਮ ਹੋ ਉੱਥੇ।
ਵਿਊਜ਼ ਫੈਕਟਰ।
ਤੁਸੀਂ ਅੱਜ ਦੀ ਡੇਟ ਦੇ ਵਿੱਚ ਮੈਂ ਵੀ ਕੰਟੈਂਟ ਬਣਾਉਣਾ, ਜੇ ਮੇਰਾ ਕੰਟੈਂਟ ਵੀ ਮੈਂ ਸੋਚ ਕੇ ਪਾਵਾਂ ਕਿ ਯਾਰ ਲੋਕ ਦੇਖਣ, ਠੀਕ ਹੈ, ਤਾਂ ਮੈਂ ਲੋਕ ਜਿਵੇਂ ਦੇਖਣਗੇ ਫਿਰ ਮੈਂ ਉਵੇਂ ਦਾ ਹੋ ਜਾਊਂਗਾ, ਹੈ ਨਾ? ਮੇਰੀ ਜ਼ਿੰਦਗੀ ਦਾ ਡਰਾਈਵਰ ਮੈਂ ਹੋਣਾ ਚਾਹੀਦਾ, ਵਿਊਅਰਸ ਨਹੀਂ ਹੋਣੇ ਚਾਹੀਦੇ। ਮੇਰੀ ਜ਼ਿੰਦਗੀ ਦਾ ਡਰਾਈਵਰ ਮੈਂ ਆ। ਤੁਹਾਨੂੰ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਕੰਟਰੋਲ ਕਰ ਰਿਹਾ। ਜੇ ਸੋਸ਼ਲ ਮੀਡੀਆ ਕਹਿ ਰਿਹਾ ਨੱਚ ਤੌਬਾ ਤੌਬਾ ਤੇ, ਤਾਂ ਤੁਸੀਂ ਸਾਰੇ ਤੌਬਾ ਤੌਬਾ ਤੇ ਨੱਚ ਰਹੇ ਹੋ। ਜੇ ਸੋਸ਼ਲ ਮੀਡੀਆ ਕਹਿ ਰਿਹਾ ਗਾ ਇਹ ਗਾਣਾ, ਤਾਂ ਤੁਸੀਂ ਉਹ ਗਾਣਾ ਗਾ ਰਹੇ ਹੋ। ਸੋਸ਼ਲ ਮੀਡੀਆ ਤੁਹਾਨੂੰ ਡਰਾਈਵ ਕਰ ਰਿਹਾ ਹੈ। ਇਹਦੇ ਨਾਲ ਕਿਸੇ ਦਾ ਨੁਕਸਾਨ ਹੋਣਾ ਕਿ ਨਹੀਂ? ਤੁਹਾਡੇ ਤਾਂ ਦਿਮਾਗ ਖਤਮ ਹੋ ਰਿਹਾ। ਤੁਹਾਡੀ ਜ਼ਿੰਦਗੀ ਦੇ ਡਰਾਈਵਰ ਤੁਸੀਂ ਹੋ। ਸੋਸ਼ਲ ਮੀਡੀਆ ਟੂਲ ਹੈ ਤੁਹਾਡੀ ਜ਼ਿੰਦਗੀ ਲਈ ਯੂਜ਼ ਕਰਨ ਲਈ। ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਨਾ ਹੈ, ਪਰ ਹੋ ਕੀ ਰਿਹਾ? ਸੋਸ਼ਲ ਮੀਡੀਆ ਤੁਹਾਨੂੰ ਯੂਜ਼ ਕਰ ਰਿਹਾ ਹੈ। ਪ੍ਰੋਡਕਟ ਤੁਸੀਂ ਬਣਦੇ ਜਾ ਰਹੇ ਹੋ।